ਮੈਂ DVD ਹੁੰਦੀ ਸੀ ਉਸ ਟਾਈਮ 'ਤੇ, ਉਹਦੇ ਵਿੱਚ CD ਪਾ ਕੇ ਡਿਫਰੈਂਟ ਡਿਫਰੈਂਟ ਗਾਣੇ ਦੀ ਪਰਫੋਰਮ ਕਰਨਾ, ਜਾਂ ਫਿਰ ਜ਼ੀ ਸਿਨੇਮਾ, ਸੈਟ ਮੈਕਸ, ਇਹ 'ਤੇ ਜਿਹੜੀ ਪੁਰਾਣੀ ਮੂਵੀਜ਼ ਜਿਹੜੀ ਕਿ ਮੈਂ ਅੱਜ ਵੀ ਬਹੁਤ ਦੇਖਦੀ ਹਾਂ, ਉਹ ਮੂਵੀਜ਼ ਦੇਖਣਾ। ਅਤੇ ਮੈਂ ਮੰਮੀ ਨੂੰ ਕੁਐਸਚਨ ਹਮੇਸ਼ਾ ਪੁੱਛਣਾ ਕਿ ਮੰਮਾ, ਇਹ TV ਦੇ ਅੰਦਰ ਕਿੱਦਾਂ ਜਾਂਦੇ ਆ? ਮਤਲਬ ਸਭ ਚੀਜ਼ ਅੰਡਰਸਟੈਂਡੇਬਲ ਹੈ, but how to get inside the TV? ਅਤੇ ਫਿਰ ਮੰਮਾ ਕਹਿੰਦੇ ਬੜੀ ਮਿਹਨਤ ਲੱਗਦੀ ਹੈ ਇਹਦੇ ਪਿੱਛੇ। ਮੈਂ ਕਿਹਾ ਚਲੋ ਇੱਕ ਦਿਨ ਤਾਂ ਮੈਂ ਕਰਕੇ ਦੇਖੂੰਗੀ, ਮੈਂ ਕਿਹਾ ਹੋਊਗਾ। ਸੋ ਬੇਸਿਕਲੀ ਇਹ ਮੇਰੇ ਦਿਲ 'ਚ ਹਮੇਸ਼ਾ ਸੀ, ਹਮੇਸ਼ਾ ਤੋਂ ਸੀਗਾ। I wanted to be an actress and I wanna be more more into it. ਮੈਨੂੰ ਇੱਦਾਂ ਹੁੰਦਾ ਕਿ ਜਿੰਨਾ ਰੱਬ ਨੇ, ਚਲੋ ਥੋੜ੍ਹਾ ਜਿਹਾ, ਥੋੜ੍ਹਾ ਨਹੀਂ, ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ, ਇਸ ਚੀਜ਼ ਨੂੰ ਮੈਨੂੰ ਹੋਰ ਹੌਸਲਾ ਮਿਲਦਾ ਅਤੇ ਮੈਨੂੰ ਇੱਦਾਂ ਲੱਗਦਾ ਕਿ ਮੈਂ ਹੋਰ ਜੇ ਮਿਹਨਤ ਕਰੂੰਗੀ ਤਾਂ ਸ਼ਾਇਦ ਮੈਂ ਹੋਰ ਅੱਗੇ ਜਾਵਾਂ, ਅਤੇ ਤੁਸੀਂ ਮੈਨੂੰ ਇੱਦਾਂ ਹੀ ਪਿਆਰ ਕਰੋ।
ਅੱਛਾ, ਜਦੋਂ ਮਤਲਬ ਸੁਪਨੇ ਤੇ ਓਬਵੀਅਸਲੀ ਸਾਰੇ ਵੇਖਦੇ ਆ, ਠੀਕ ਹੈ, ਕਿ ਅਸੀਂ ਟੀਵੀ ਦੇ ਵਿੱਚ ਆਈਏ, ਲੋਕੀ ਸਾਨੂੰ ਜਾਣਨ, ਪਹਿਚਾਨਣ, ਪਿਆਰ ਕਰਨ, ਠੀਕ ਹੈ। ਫਰਸਟ ਬ੍ਰੇਕ ਕਿਵੇਂ ਮਿਲਿਆ ਸਾਰਾ?
ਫਸਟ ਬ੍ਰੇਕ, ਜੇ ਮੈਂ ਸਟਾਰਟ ਦੀ ਗੱਲ ਕਰਾਂ ਤਾਂ ਮੈਂ ਕਾਲਜ ਦੇ ਵਿੱਚ ਸੀਗੀ ਅਤੇ ਮੇਰੇ ਇੱਕ ਟੀਚਰ ਸੀਗੇ, ਉਹਨਾਂ ਨੇ ਮੇਰਾ ਇੱਕ ਫੋਟੋ ਸ਼ੂਟ ਕੀਤਾ ਸੀਗਾ ਐਵੇਂ ਹੀ ਕਿ ਫੋਟੋਗ੍ਰਾਫੀ ਦੇ ਮੋਡਿਊਲ ਦੀ ਗੱਲ ਆ। ਮੈਂ ਫੈਸ਼ਨ ਸਕੂਲ ਤੋਂ ਬਿਲੋਂਗ ਕਰਦੀ ਹਾਂ। ਉੱਧਰ ਉਹਨਾਂ ਨੇ ਇੱਕ ਫੋਟੋ ਸ਼ੂਟ ਕੀਤਾ, ਉਹਨਾਂ ਨੇ ਲਾਈਟਿੰਗ ਇਫੈਕਟ ਸ਼ੋਅ ਕਰਨ ਵਾਸਤੇ ਇੱਕ ਫੋਟੋ ਸ਼ੂਟ ਕੀਤਾ ਸੀਗਾ। ਐਂਡ ਸਡਨਲੀ ਕੀ ਹੋਇਆ, ਮੈਂ ਨਾ ਥੋੜ੍ਹੀ ਜਿਹੀ ਸ਼ਰਾਰਤੀ ਹੁੰਦੀ ਸੀਗੀ, ਮੈਂ ਪਿੱਛੇ ਬਹਿ ਕੇ ਮੈਂ ਗੱਲਾਂ ਮਾਰ ਰਹੀ ਸੀਗੀ ਮੇਰੀ ਇੱਕ ਫਰੈਂਡ ਨਾਲ। ਕਹਿੰਦੇ ਤੂੰ ਖੜ੍ਹੀ ਹੋ ਤੇ ਅੱਗੇ ਆ। ਮੈਂ ਕਿਹਾ ਫਸ ਗਈ। ਕਹਿੰਦੇ ਹੁਣ ਵੋਲੰਟੀਅਰ ਬਣ ਅਤੇ ਲਾਈਟਿੰਗ ਇਫੈਕਟ ਸ਼ੋਅ ਕਰਨੇ ਆ, ਇੱਥੇ ਖੜ੍ਹੀ ਹੋ ਜਾ। ਉਹਨਾਂ ਨੇ ਮੇਰੀ ਫੋਟੋਆਂ ਖਿੱਚੀਆਂ ਐਂਡ ਬਾਏ ਚਾਂਸ ਬਹੁਤ ਸੋਹਣੀਆਂ ਆਈਆਂ ਅਤੇ ਮੈਨੂੰ ਨਹੀਂ ਪਤਾ ਸੀ ਮੈਂ ਫੋਟੋਜੈਨਿਕ, ਲਾਈਕ ਇੰਨੀ ਜ਼ਿਆਦਾ ਫੋਟੋਜੈਨਿਕ ਹਾਂ। ਅਤੇ ਉਹਨਾਂ ਨੇ ਮੈਨੂੰ ਫਿਰ ਕਿਹਾ ਕਿ ਤੂੰ ਕਿਸੇ ਦਿਨ ਆ ਮੇਰੇ ਸਟੂਡੀਓ ਆ ਅਤੇ ਆਪਾਂ ਫੋਟੋ ਸ਼ੂਟ ਕਰਦੇ ਹਾਂ। ਮੈਂ ਕਿਹਾ ਚਲੋ ਠੀਕ ਆ। ਉਸ ਟਾਈਮ ਮੇਰੇ ਕੋਲ ਇੱਕ ਪਿੰਕ ਕਲਰ ਦੀ ਸਕੂਟੀ ਹੁੰਦੀ ਸੀ ਅਤੇ ਹਾਂ, ਸਕੂਟੀ ਹੁੰਦੀ ਸੀਗੀ। ਮੈਂ ਉੱਤੇ ਰੱਖਿਆ ਸਮਾਨ ਅੱਗੇ, ਮੈਂ ਕਿਹਾ ਚਲੋ, ਅਤੇ ਮੈਂ ਗਈ, ਸਵੇਰੇ ਗਈ ਉੱਥੇ, ਮੇਕਅਪ ਮੁਕਅਪ ਕਰਾ ਕੇ, ਫੋਟੋ ਸ਼ੂਟ ਕਰਾ ਕੇ ਵਾਪਸ ਆ ਗਈ ਨੋਰਮਲ। ਅਗਲੇ ਦਿਨ, ਅਗਲੇ ਨਹੀਂ, I think ਅਗਲੇ ਆਉਣ ਵਾਲੇ ਹਫ਼ਤੇ ਦੇ ਵਿੱਚ ਉਹ ਕਿਸੇ ਐਗਜ਼ੀਬਿਸ਼ਨ ਹੋਈ ਸੀਗੀ, ਫੁਲਕਾਰੀ exhibition for Punjab government, ਉਹਦੇ ਪੂਰੇ ਐਗਜ਼ੀਬਿਸ਼ਨ ਦੇ ਵਿੱਚ ਮੇਰੀ ਪਿਕਚਰਸ ਲੱਗੀਆਂ ਸੀਗੀਆਂ। And I was like, really? ਮੇਰੇ ਫਰੈਂਡਸ ਮੈਨੂੰ ਆ ਕੇ ਕਹਿੰਦੇ ਤੇਰੀਆਂ ਫੋਟੋਆਂ? ਮੈਂ ਕਿਹਾ ਹਾਂ। ਸੋ ਇਹ ਬੇਸਿਕਲੀ ਮੇਰੀ ਲਾਈਫ ਦਾ ਫਰਸਟ ਬ੍ਰੇਕ ਸੀਗਾ। ਉਸ ਤੋਂ ਬਾਅਦ ਮੈਨੂੰ ਬਹੁਤ ਜ਼ਿਆਦਾ ਫੋਟੋਗ੍ਰਾਫਰ ਨੇ ਕੰਟੈਕਟ ਕੀਤਾ ਕਿ ਤੁਸੀਂ ਮਤਲਬ ਫੋਟੋ ਸ਼ੂਟ ਕਰੋ। ਉਸ ਤੋਂ ਬਾਅਦ ਅੱਗੇ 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 ਮੈਂ ਮਿਸ ਚੰਡੀਗੜ੍ਹ ਦੇ ਵਿੱਚ ਪਾਰਟੀਸਪੇਟ ਕੀਤਾ। ਮੈਂ ਬਹੁਤ ਜ਼ਿਆਦਾ ਲੰਬੀ ਨਹੀਂ ਹੈਗੀ, I am like average girl the height ਦੀ ਹਾਂ, ਬਟ ਹਾਈਟ ਡਜ਼ਨਟ ਮੈਟਰ, ਤੁਹਾਡਾ ਟੈਲੈਂਟ ਮੈਟਰ ਕਰਦਾ, ਤੁਹਾਡੀ ਸੋਚ ਮੈਟਰ ਕਰਦੀ ਆ, ਮਤਲਬ ਤੁਹਾਡੀ ਮਿਹਨਤ ਮੈਟਰ ਕਰਦੀ ਆ। ਉਸ ਤੋਂ ਬਾਅਦ ਮੈਂ ਮਿਸ ਚੰਡੀਗੜ੍ਹ ਬਣੀ 2012 ਦੇ ਵਿੱਚ। ਫਿਰ 2013 ਦੇ ਵਿੱਚ ਮੈਂ ਅਪੀਅਰ ਹੋਈ ਐਲੀਟ ਮਿਸ ਇੰਡੀਆ ਦੇ ਵਿੱਚ, ਅਤੇ ਅੱਜ ਮੈਂ ਪ੍ਰਾਊਡਲੀ ਕਹਿ ਸਕਦੀ ਹਾਂ ਕਿ ਮੈਂ ਉਹਦੀ ਜੂਰੀ ਮੈਂਬਰ ਹਾਂ, ਕਿਉਂਕਿ ਮੈਂ ਸਭ ਤੋਂ ਛੋਟੀ ਕੰਟੈਸਟੈਂਟ ਸੀਗੀ ਉਹਦੇ ਵਿੱਚ। 5 ਫੁੱਟ 10 ਇੰਚ, 5 ਫੁੱਟ 9 ਇੰਚ ਦੀ ਕੁੜੀਆਂ, ਫਿਰ 6-6 ਇੰਚ ਦੀਆਂ ਹੀਲ ਪਾ ਕੇ ਉਹ ਬਹੁਤ ਵੱਡੀਆਂ ਹੋ ਜਾਂਦੀਆਂ ਸੀਗੀਆਂ। ਬਟ ਉਹ ਚੀਜ਼ ਨੇ ਮੈਨੂੰ ਕਦੇ ਇਹ ਨਹੀਂ ਕਿਹਾ ਕਿ ਯਾਰ ਨਹੀਂ, ਡੀਮੋਟੀਵੇਟ ਨਹੀਂ ਕੀਤਾ, ਕਿਉਂਕਿ ਉਹ ਮੈਨੂੰ ਇੰਨਾ ਪਿਆਰ ਕਰਦੀਆਂ ਸੀਗੀਆਂ। ਮੈਂ ਉਹ ਪਿਆਰ ਨੂੰ ਨੈਗੇਟਿਵ ਨਹੀਂ ਲੈ ਸਕਦੀ। ਮੈਂ ਬਹੁਤ ਕੁਝ ਸਿੱਖਿਆ, ਮੈਂ ਬਹੁਤ ਕੁਝ ਸਿੱਖ ਕੇ ਆਈ। ਉਸ ਤੋਂ ਬਾਅਦ ਮੈਂ as a Miss personality titled ਹੋਈ 2013 ਦੇ ਵਿੱਚ ਮਿਸ ਇੰਡੀਆ ਦੀ। ਉਹ ਮੇਰੇ ਵਾਸਤੇ ਬਹੁਤ ਵੱਡੀ ਅਚੀਵਮੈਂਟ ਸੀਗੀ। ਉਸ ਤੋਂ ਬਾਅਦ ਵੀਡੀਓਜ਼ ਦੇ ਵਿੱਚ ਮਿਸਟਰ ਰਾਹੁਲ ਦੱਤਾ ਸੀਗੇ, ਰਣਜੀਤ ਬਾਵਾ ਜੀ ਦਾ Song ਸੀਗਾ ਜੀਨ, ਉਹਨਾਂ ਨੇ ਮੈਨੂੰ ਫਰਸਟ ਬ੍ਰੇਕ ਦਿੱਤੀ ਸੀਗੀ। ਅਤੇ that is it, this is how we started and ਅੱਜ ਮੈਂ ਇੱਥੇ ਹਾਂ, ਬਸ this is it.
ਸੋ ਇੱਕ ਗੱਲ ਤਾਂ ਸਾਨੂੰ ਪਤਾ ਲੱਗ ਗਈ ਕਿ ਮਦਰ ਨੇ ਬਹੁਤ ਸਪੋਰਟ ਕੀਤਾ ਤੁਹਾਨੂੰ, ਠੀਕ ਹੈ। ਕਦੀ ਘਰ 'ਚ ਕਿਸੇ ਨੇ ਕੋਈ ਅਗੇਂਸਟ ਵੀ ਗਿਆ ਕਿ ਨਹੀਂ ਸਾਰਾ, ਇਹ ਕੀ ਕਰ ਰਹੀ ਹੈ ਯਾਰ, ਇਹ ਮਤਲਬ ਪੜ੍ਹ ਲਿਖ ਕੁਛ, ਮਤਲਬ ਜੌਬ ਵਗੈਰਾ ਕਰ, ਕੁਛ ਐਵੇਂ ਦਾ ਵੀ ਕਦੀ ਹੋਇਆ ਘਰ ਦੇ ਵਿੱਚ?
ਐਕਚੁਅਲੀ ਨਾ ਇਹ ਸਿਰਫ ਮੇਰੇ ਨਾਲ ਨਹੀਂ ਹੁੰਦਾ, ਇਹ ਨਾ ਹਰ ਕੁੜੀ ਨਾਲ ਹੁੰਦਾ। ਕੁੜੀ ਕੁਛ ਮਰਜ਼ੀ ਕਰ ਲੇ, ਸੀਰੀਅਸਲੀ, ਉਹ ਮਤਲਬ ਭਾਵੇਂ ਉਹ ਐਂਕਰ ਹੈ, ਭਾਵੇਂ ਉਹ ਐਕਟਰ ਹੈ, ਭਾਵੇਂ ਉਹ ਕੁਛ ਮਰਜ਼ੀ ਹੈ, ਅੱਛਾ ਕੀ ਲੋੜ ਹੈ ਵਿਆਹ ਕਰਨਾ, you know what I mean? ਕਿ ਹਮੇਸ਼ਾ ਇਹ ਹੁੰਦਾ ਕਿ ਮਾਡਲ ਕੀ ਹੁੰਦਾ, ਮਾਡਲ ਤਾਂ ਸਿਰਫ ਐਵੇਂ ਤਿਆਰ ਹੋ ਕੇ ਘੁੰਮਣਾ and all the show off ਕਰਨਾ। ਨੋ, ਠੀਕ ਆ। ਹੁਣ ਵੀ ਜੇ ਮੈਨੂੰ ਪਤਾ ਮੇਰਾ ਜੀਅ ਕਿੰਨਾ ਕਰਦਾ ਕਿ ਉੱਥੇ ਕੋਲਡ ਡਰਿੰਕ ਪਿਆ, ਮੈਂ ਕੋਲਡ ਡਰਿੰਕ ਪੀ ਲਾਂ, ਹੈ ਨਾ। ਆਪਦੀ ਆਪਦੀ ਬੋਡੀ ਦਾ ਖਿਆਲ ਰੱਖਣਾ, ਆਪਦੇ ਆਪ ਨੂੰ ਮੇਨਟੇਨ ਰੱਖਣਾ, ਆਪਦੇ ਪੇਰੈਂਟਸ ਦੀ ਡਿਗਨਿਟੀ, ਆਪਦੇ ਪਰਿਵਾਰ ਦੀ ਇੱਜ਼ਤ, ਇਹਨਾਂ ਚੀਜ਼ਾਂ ਨੂੰ ਇਕੱਠੇ ਕਰਕੇ ਰੱਖਣਾ। ਹੁਣ ਜਦੋਂ ਹਾਫ ਮਿਲੀਅਨ ਲੋਕ ਤੁਹਾਡੇ ਇੰਸਟਾਗ੍ਰਾਮ, ਫੇਸਬੁੱਕ 'ਤੇ, ਉਹਨਾਂ ਦੇ ਵਿੱਚੋਂ ਹਾਫ ਮਿਲੀਅਨ ਦੇ ਵਿੱਚੋਂ ਮਿਲੀਅਨ ਤਾਂ ਘੱਟੋ ਘੱਟ ਹੋਣਗੇ, ਮੈਂ ਤਾਂ ਸੋਰੀ ਹਾਫ ਮਿਲੀਅਨ ਕਹਿ ਰਹੀ ਹਾਂ, ਹਾਫ ਮਿਲੀਅਨ ਤੋਂ ਲਾਈਕ 1 ਲੱਖ ਬੰਦੇ ਤਾਂ ਹੋਣਗੇ ਜਿਹੜਾ ਕਿ ਤੁਹਾਨੂੰ ਗਾਲਾਂ ਕੱਢਦੇ ਹੋਣਗੇ, ਜਾਣ ਕੇ ਖਿਝਾਉਣ ਵਾਸਤੇ ਗਲਤ ਬੋਲਦੇ ਹੋਣਗੇ, ਜਿਹੜੇ ਕਿ ਨੈਗੇਟਿਵ ਅਨਪੜ੍ਹ ਕਹਿ ਸਕਦੇ ਹਾਂ ਆਪਾਂ ਜਿਨ੍ਹਾਂ ਨੂੰ, ਨਹੀਂ ਨਹੀਂ ਸੋਰੀ, ਅਨਪੜ੍ਹਾਂ ਨੂੰ ਬਹੁਤ ਅਕਲ ਹੁੰਦੀ ਹੈ। ਇਹ ਬਹੁਤ ਹੀ ਅਲੱਗ ਹੀ ਕੈਟੇਗਰੀ ਦੇ ਲੋਕ ਹੁੰਦੇ ਹੈ ਜਿਹੜੇ ਕਿ ਕੁੜੀਆਂ ਨੂੰ ਗਲਤ ਬੋਲਦੇ ਨੇਗੇ ਜਾਂ ਫਿਰ ਜੋ ਵੀ ਹੋ ਸਕਦਾ, if you are an actress, if you are a model, ਤਾਂ ਤੁਹਾਡੀ ਕੋਈ ਇੱਜ਼ਤ ਨਹੀਂ ਕਰਦੇ। ਤਾਂ ਬੇਸਿਕਲੀ ਇਹ ਤਾਂ ਹਰ ਹਰ ਸਟੇਜ 'ਤੇ ਮੈਂ ਫੀਲ ਕੀਤਾ ਹੈ। ਮੇਰੇ ਜਿਹੜੀ ਕੋ ਸਟਾਰਸ ਨੇ, ਕੋਈ ਵੀ ਹੋ ਗਿਆ, ਮੇਰੇ ਨਾਲ ਕੰਮ ਕਰਦੀਆਂ ਨੇ ਜਿਹੜੀਆਂ ਗਰਲਸ ਨੇ, ਅੱਛਾ ਕੰਮ ਕਰਦੀਆਂ ਨੇ, ਉਹ ਵੀ ਫੀਲ ਕਰਦੀਆਂ ਨੇ। ਬਟ ਕਿੰਨਾ ਟਾਈਮ ਤੱਕ ਇੱਕ ਕੁੜੀ ਉਸ ਚੀਜ਼ ਨੂੰ ਅਗੇਂਸਟਲੀ ਕਹਿ ਸਕਦੀ ਆ? ਹਾਂਜੀ, ਤੁਸੀਂ 2 ਮਿੰਟ ਕਿਸੇ ਨਾਲ ਖੜ੍ਹੇ ਹੋ ਗਏ, ਉਹ ਇਹ ਅੱਛਾ ਇਹਦੇ ਨਾਲ ਸ਼ੂਟ ਕਰ ਲਿਆ, ਅੱਛਾ, ਤਾਂ ਉਹ ਚੀਜ਼ਾਂ it is very normal. ਉਹਨਾਂ ਚੀਜ਼ਾਂ ਤੋਂ ਉੱਤੇ ਵੱਧ ਕੇ, ਉਹਨਾਂ ਚੀਜ਼ਾਂ ਨੂੰ ਇਗਨੋਰ ਕਰਕੇ ਕਿੰਨਾ ਕਿੰਨਾ ਇੰਪੋਰਟੈਂਟ ਆ, ਕਿੰਨਾ ਡਿਫੀਕਲਟ ਆ ਇਹ ਚੀਜ਼ ਕਰਨਾ। ਤਾਂ ਬੇਸਿਕਲੀ ਮੇਰੀ ਫੈਮਿਲੀ ਦੇ ਵਿੱਚ ਇੱਦਾਂ ਦਾ ਕੋਈ ਨਹੀਂ ਸੀਗਾ। ਮੈਂ ਬਹੁਤ ਬਲੈਸਡ ਹਾਂ, ਮੇਰੀ ਫੈਮਿਲੀ ਬਹੁਤ ਨਾਈਸ ਆ। ਮੇਰੇ ਬ੍ਰਦਰ, ਮੇਰੀ sister, father, mother, they are super supportive. ਉਸ ਤੋਂ ਬਾਅਦ ਜਦੋਂ ਕੁਛ ਤੁਸੀਂ ਨਹੀਂ ਹੁੰਦੇ ਹੋ, ਤੁਸੀਂ ਸਟਰਗਲਿੰਗ ਪੁਆਇੰਟ 'ਤੇ ਹੁੰਦੇ ਹੋ, ਉਦੋਂ ਤਾਂ ਕਹਿ ਦਿੰਦੇ ਨੇ ਕਿ ਕੀ ਮਾਡਲਿੰਗ ਕੀ ਛੱਡ ਕਰੋ, ਸਾਰਾ ਨੇ ਕੀਤੀ ਹੋਈ ਆ ਵਧੀਆ। ਇਨਫੈਕਟ ਮੈਂ ਫੈਸ਼ਨ ਡਿਜ਼ਾਇਨਰ ਹਾਂ, ਮੈਂ BSc fashion tech ਕੀਤੀ ਹੋਈ ਹੈ NIFT ਤੋਂ। ਲਾਈਕ ਬਹੁਤ ਔਖਾ ਹੈ ਉਹਦੇ ਵਿੱਚ ਐਡਮਿਸ਼ਨ ਲੈਣਾ। ਮੈਂ ਸਾਲ ਬਾਅਦ ਐਡਮਿਸ਼ਨ ਲਿਆ ਸੀਗਾ ਤਿਆਰੀ ਕਰਕੇ।
ਪਰ ਉਹਨੂੰ ਵੀ ਕਹਿੰਦੇ ਕੀ ਸੂਈ ਧਾਗੇ ਫੜਾ ਰਹੇ ਹੋ ਕੁੜੀਆਂ ਨੂੰ। ਉਹ ਬਈ ਤੁਸੀਂ ਜਾ ਕੇ ਤਾਂ ਦੇਖੋ, ਉੱਥੇ ਇੱਕ ਟੈਕਨੀਕਲ ਕਿੰਨੀ ਚੀਜ਼ਾਂ ਹੁੰਦੀਆਂ ਨੇ। ਬਟ ਬੇਸਿਕਲੀ ਕਿਸੇ ਚੀਜ਼ ਨੂੰ ਸਿਰਫ ਉੱਤੇ ਵਾਲੇ ਨਜ਼ਰੀਏ ਤੋਂ ਦੇਖਣ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਤੁਸੀਂ ਉਹਨੂੰ ਸੱਚੀ ਅੱਖਾਂ ਬੰਦ ਕਰਕੇ ਨਹੀਂ, ਅੱਖਾਂ ਖੋਲ੍ਹ ਕੇ ਦੇਖੋ। ਕਹਿੰਦੇ ਕਿ ਇਹ ਦੋ ਹੱਥ, ਇਹ ਹੱਥ ਨੇਗੇ, ਹੈ ਨਾ, ਇਹ ਹੱਥ ਕਹਿੰਦੇ ਬਰਾਬਰ ਨੇ, ਰਾਈਟ? ਜਾਂ ਫਿਰ ਮੈਨੂੰ ਨਹੀਂ ਲੱਗਦਾ ਇਹ ਬਰਾਬਰ ਨੇਗੇ। ਇੱਕ ਹੱਥ ਹਮੇਸ਼ਾ ਵੱਡਾ ਅਤੇ ਇੱਕ ਹੱਥ ਹਮੇਸ਼ਾ ਛੋਟਾ ਹੁੰਦਾ, ਠੀਕ ਹੈ?
ਛੋਟਾ ਹੁੰਦਾ ਹੈ, ਰਾਈਟ।
ਇੱਦਾਂ ਮੈਂ ਇਹਨਾਂ ਚੀਜ਼ਾਂ 'ਚ ਬਲੀਵ ਨਹੀਂ ਕਰਦੀ। ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਨੇ। ਦੇਖਣ 'ਚ ਬਿਲਕੁਲ ਬਰਾਬਰ ਲੱਗਦੇ ਹੋਣੇ ਆ, ਬਟ ਇੱਦਾਂ ਦਾ ਕੁਛ ਨਹੀਂ ਹੁੰਦਾ।
ਬਿਲਕੁਲ ਸਾਰਾ, ਬਹੁਤ ਪਿਆਰੀਆਂ ਗੱਲਾਂ ਕਰਦੇ ਹੋ। ਪਹਿਲੇ ਤਾਂ ਤੁਸੀਂ ਸੀਰੀਅਸਲੀ, ਮਤਲਬ ਇਹ ਜਿੰਨੇ ਪਿਆਰੇ ਲੱਗਦੇ ਨੇ, ਉਨੀਆਂ ਹੀ ਪਿਆਰੀਆਂ ਇਹਨਾਂ ਦੀਆਂ ਗੱਲਾਂ ਨੇ। ਐਂਡ ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ, that's why ਸਾਰਾ ਤੁਸੀਂ ਇੱਥੇ ਹੋ, ਠੀਕ ਹੈ। ਔਰ ਜਿਹੜੇ ਉਹ 1 ਲੱਖ ਬੰਦਾ ਹੈ ਜੇ ਮਤਲਬ ਨੀਅਰ ਅਬਾਊਟ, ਜਿਹੜੇ ਕਹਿੰਦੇ ਆ ਕਿ ਨਹੀਂ, ਆਹ ਸਹੀ ਨਹੀਂ ਹੈ ਜਾਂ ਆਹ ਚੀਜ਼ ਗਲਤ ਹੈ, ਜਿਹਨਾਂ ਦੀ ਪਰਸੈਪਸ਼ਨ ਹੀ ਪਰਸੈਪਸ਼ਨਸ ਨੈਗੇਟਿਵਿਟੀ ਦੇ ਵਿੱਚ ਹੈ, ਆਬਵੀਅਸਲੀ ਉਹ ਉੱਥੇ ਬੈਠੇ ਨੇ, ਉਹ ਕਮੈਂਟਸ ਕਰਨ ਜੋਗੇ ਹੀ ਨੇ, ਠੀਕ ਹੈ। And you are here right now. So ਅੱਛਾ, ਜਦੋਂ ਬਚਪਨ ਦੀ ਗੱਲ ਕਰ ਰਹੇ ਹਾਂ, ਗੱਲ ਕੀਤੀ ਤੁਸੀਂ ਕਿ ਮੈਂ ਬਹੁਤ ਸ਼ਰਾਰਤੀ ਹੁੰਦੀ ਸੀ। ਅੱਛਾ, ਕਿਹੜੀ ਇਹੋ ਜਿਹੀ ਸ਼ਰਾਰਤ ਹੈ ਸਾਰਾ ਜਿਹੜੀ ਆਡੀਅੰਸ ਦੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ? ਕਿਉਂਕਿ ਤੁਹਾਡੀ ਬਿਊਟੀ ਐਂਡ ਤੁਹਾਡਾ ਟੈਲੈਂਟ ਤਾਂ ਅਸੀਂ ਦੇਖਦੇ ਹੀ ਹਾਂ ਸਕਰੀਨ ਤੇ, ਲੇਕਿਨ ਜਿਹੜੀਆਂ ਸ਼ਰਾਰਤਾਂ ਨੇ ਉਹ ਤੁਸੀਂ ਹੀ ਦੱਸ ਸਕਦੇ ਹੋ।
ਸ਼ਰਾਰਤੀ ਤਾਂ ਜੀ ਮੈਂ ਅੱਜ ਵੀ ਬਹੁਤ ਨਾ, ਲਾਈਕ I believe ਇੱਕ ਵਾਰ ਲਾਈਫ ਮਿਲੀ ਆ, ਉਹਨੂੰ ਤੁਸੀਂ ਐਵੇਂ ਸੈਡ ਹੋ ਕੇ ਜਾਂ ਫਿਰ ਕਿ ਜੇ ਮੈਂ ਇੰਸਟਾਗ੍ਰਾਮ 'ਤੇ ਜਾਂ ਫੇਸਬੁੱਕ 'ਤੇ ਵੀ ਕੋਈ ਪਿਕਚਰ ਪੋਸਟ ਕਰਾਂ, ਮੈਂ ਐਵੇਂ ਮਾਡਲ ਟਾਈਪ ਨਹੀਂ ਕਰਦੀ। ਜੋ ਮੈਂ ਰੀਅਲ ਹਾਂ, ਮੈਂ ਉੱਦਾਂ ਨਹੀਂ ਕਰਦੀ ਹਾਂ। ਮਤਲਬ ਜਿਸ ਰੱਬ ਨੇ ਸਮਾਈਲ ਦਿੱਤੀ ਆ ਤਾਂ ਸਮਾਈਲ ਕਰੋ, ਹੈ ਨਾ? ਅਤੇ ਜਦੋਂ ਮੈਂ ਇਹ ਵੈਸੇ ਕੋਈ ਕਰੇ ਨਾ ਇਹ ਹਰਕਤ, ਅਤੇ ਜਦੋਂ ਮੈਂ ਛੋਟੀ ਹੁੰਦੀ ਸੀ ਬੇਸਿਕਲੀ ਮੈਂ ਨਾ ਰੁੱਸ ਜਾਂਦੀ ਹੁੰਦੀ ਸੀ। ਮੈਂ ਬੜੀ ਅਟੈਂਸ਼ਨ ਸੀਕਰ ਹਾਂ ਮੰਮੀ ਦੀ ਸਪੈਸ਼ਲੀ। ਮੈਨੂੰ ਹੁੰਦਾ ਕਿ ਮੰਮੀ ਸਿਰਫ ਮੈਨੂੰ ਪਿਆਰ ਕਰੇ। ਅਤੇ ਜਦੋਂ ਅੱਜ ਵੀ ਜੇ ਕੁਛ ਹੁੰਦਾ ਤਾਂ ਮੈਂ ਖਿਝ ਜਾਂਦੀ ਹੁੰਦੀ ਹਾਂ। ਤਾਂ ਛੋਟੇ ਹੁੰਦੇ ਹੋਏ ਨਾ ਮੈਂ ਭੱਜ ਜਾਂਦੀ ਸੀ ਘਰੋਂ। ਘਰੋਂ ਕਿੱਥੇ ਭੱਜ ਜਾਂਦੀ ਸੀ, ਪੜੋਸੀਆਂ ਦੇ ਲੁੱਕ ਜਾਂਦੀ ਹੁੰਦੀ ਸੀਗੀ, ਕਿਸੇ ਚਾਚਾ ਦੇ ਘਰੇ ਲੁੱਕ ਜਾਂਦੀ ਸੀ, ਅਲਮੀਰਾ 'ਚ ਵੜ ਜਾਂਦੀ, ਫਿਰ ਸਾਰਾ ਦਿਨ ਲੱਭਦੇ ਰਹਿੰਦੇ ਸੀਗੇ ਉਹ। ਅਤੇ ਬਾਅਦ ਦੇ ਵਿੱਚ ਫਿਰ ਮੈਂ ਅਟੈਂਸ਼ਨ 'ਚ ਹੁੰਦੀ ਸੀ, ਮੈਂ ਕਿਹਾ ਹਾਂ ਮੈਂ ਛੱਡ ਕੇ ਚੱਲ ਜੂੰਗੀ ਸਾਰਾ ਕੁਝ, ਤੁਸੀਂ ਮੈਨੂੰ ਪਿਆਰ ਨਹੀਂ ਕੀਤਾ। ਅਤੇ ਮੈਂ ਇਹੋ ਜਿਹੀਆਂ ਹਰਕਤਾਂ ਬਹੁਤ ਕਰਦੀ ਹੁੰਦੀ ਸੀਗੀ। ਅਤੇ ਅੱਜ ਕੱਲ੍ਹ ਜਿਹੜੀ ਸ਼ਰਾਰਤਾਂ ਅਸੀਂ ਕਰਦੇ ਹਾਂ, ਮੇਬੀ it's not ਸ਼ਰਾਰਤਾਂ, ਮੇਬੀ ਜਸਟ ਫਨ। ਜਿੱਦਾਂ ਜੇ ਅਸੀਂ ਫਰੈਂਡਸ ਹਾਂ, ਮੈਂ ਅਤੇ ਮੇਰੀ ਇੱਕ ਫਰੈਂਡ ਹੈ ਜੋ ਕਿ ਅਸੀਂ ਹਮੇਸ਼ਾ ਨਾਲ ਰਹਿੰਦੇ ਹਾਂ, ਤਾਂ ਸਾਡੀ ਇੱਕ ਪੈਟ ਆਦਤ ਆ ਕਿ ਜਦੋਂ ਸਵੇਰੇ ਉੱਠਣਾ ਤਾਂ TV ਲਾ ਕੇ ਉੱਠਣਾ ਵਧੀਆ ਅਤੇ ਵਧੀਆ ਨੱਚਦੇ ਹੋਏ ਉੱਠਣਾ, ਵੀ ਕੋਈ ਵੀ ਪੂਰੇ ਦਿਨ ਦੀ ਸ਼ੁਰੂਆਤ ਤੁਸੀਂ ਬਹੁਤ ਖੁਸ਼ ਹੋ ਕੇ ਕਰੋਗੇ ਜ਼ੋਰ ਦੀ TV ਲਾ ਕੇ। ਅਸੀਂ ਟੋਟਲ ਭੰਗੜੇ ਪਾਉਂਦੇ ਹੋਏ ਬੈੱਡ ਤੋਂ ਉੱਠਦੇ ਹੁੰਦੇ ਹਾਂ।
ਕਿਹੜਾ ਮਿਊਜ਼ਿਕ ਚੈਨਲ ਔਨ ਕਰਦੇ ਹੋ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ VH1।
Okay.
ਨਹੀਂ, ਫਿਰ ਮੈਂ ਪੰਜਾਬੀ ਚੈਨਲਸ 'ਤੇ ਵੀ ਆਉਂਦੀ ਹਾਂ, ਇਹੋ ਜਿਹੀ ਗੱਲ ਨਹੀਂ ਹੈਗੀ। ਬੜਾ ਥੋੜ੍ਹਾ ਜਿਹਾ ਇੱਕ ਮੇਰੇ ਫੇਵਰੇਟਸ ਨੇਗੇ ਕੁਛ ਜੋ ਕਿ ਮੈਨੂੰ ਬਹੁਤ ਵਧੀਆ ਲੱਗਦੇ, ਤਾਂ ਉਹ VH1 'ਤੇ ਆਉਂਦੇ ਨੇ ਤਾਂ ਕਰਕੇ।
ਅੱਛਾ, ਹੱਸਣ, ਸਮਾਈਲ ਇੰਨੀ ਕਿਊਟ ਹੈ ਤੂੰ ਹੱਸਣਾ ਤੇ ਬਣਦਾ ਵੀ ਹੈ, ਠੀਕ ਹੈ। ਉਹਦੇ ਤੋਂ ਇਲਾਵਾ ਤੁਹਾਨੂੰ ਖਾਣ ਪੀਣ ਦਾ ਵੀ ਬਹੁਤ ਸ਼ੌਂਕ ਹੈ। ਮੈਂ ਇੰਸਟਾ ਤੇ ਤੁਹਾਡੇ ਕੁਝ ਵੀਡੀਓਜ਼ ਦੇਖੇ ਨੇ, ਕਦੇ ਤੁਸੀਂ ਮਤਲਬ ਗੇੜੀ ਮਾਰਦੇ ਮਾਰਦੇ ਗੋਲ ਗੱਪੇ ਖਾਣ ਪੁੱਜੇ ਹੁੰਦੇ ਹੋ, ਕਦੇ ਕੁਛ ਹੈ ਨਾ। ਚੰਡੀਗੜ੍ਹ ਦੇ ਵਿੱਚ ਕਿਹੜੇ ਕਿਹੜੇ ਸਪੌਟਸ ਨੇ ਜਿੱਥੇ ਸਾਰਾ ਸਪੈਸ਼ਲੀ ਕੁਛ ਨਾ ਕੁਛ ਖਾਣ ਜਾਂਦੀ ਹੈ?
ਮੈਂ ਬਹੁਤ ਖਾਂਦੀ ਹਾਂ, ਨੋ ਡਾਊਟ। ਥੋੜ੍ਹਾ ਜਿਹਾ ਧਿਆਨ ਰੱਖਣਾ ਪੈਂਦਾ, ਬਟ ਐਡੀ ਗੱਲ ਨਹੀਂ ਹੈਗੀ। ਮਤਲਬ ਖਾਓ, ਪੀਓ, ਵਰਕਆਊਟ, ਪਾਣੀ ਜ਼ਿਆਦਾ ਪੀਓ ਐਂਡ ਆਲ that thing. ਅਤੇ ਮੇਰਾ ਟ੍ਰੇਨਰ ਨਹੀਂ ਅਲਾਉ ਕਰਦਾ, ਨਹੀਂ ਤਾਂ ਮੈਂ ਤਾਂ ਰੋਜ਼ ਭੱਜ ਜਾਂ ਕਿਤੇ ਕਿਤੇ ਖਾਣ। ਚੰਡੀਗੜ੍ਹ ਦੇ ਵਿੱਚ ਬਹੁਤ ਵਧੀਆ ਵਧੀਆ ਸਪੋਟ ਹੈਗੇ ਆ। ਮੈਨੂੰ ਗੋਲਗੱਪੇ ਬਹੁਤ ਪਸੰਦ ਹੈ, ਮੈਨੂੰ ਚਾਟ ਪਾਪੜੀ ਬਹੁਤ ਪਸੰਦ ਹੈ, ਮੈਨੂੰ ਟਿੱਕੀ ਬਹੁਤ ਪਸੰਦ ਆ, ਮੈਨੂੰ ਸਾਊਥ ਇੰਡੀਅਨ ਬਹੁਤ ਪਸੰਦ ਆ। ਮੈਂ ਕੋਈ ਵੱਡੀ ਫੈਨ ਨਹੀਂ ਹੈਗੀ ਇਟਾਲੀਅਨ ਉਟਾਲੀਅਨ ਦੀ ਨਾ। ਇੰਡੀਅਨ ਫੂਡ ਬਹੁਤ ਸਵਾਦ ਹੁੰਦਾ ਹੈ ਤਾਂ ਮੈਨੂੰ ਇੰਡੀਅਨ ਬਹੁਤ ਜ਼ਿਆਦਾ ਪਸੰਦ ਹੈ। ਇੰਡੀਅਨ ਜੋ ਮਰਜ਼ੀ ਹੋਵੇ, ਫੂਡ ਇੱਕ ਇਹੋ ਜਿਹੀ ਚੀਜ਼ ਹੈ ਮਤਲਬ ਜਿਹੜੀ ਜਿਹੜੀ ਤੁਹਾਨੂੰ ਜਿੰਦਾ ਰੱਖਦੀ ਹੈ। ਤਾਂ ਉਹ ਤੋਂ ਕਿਸ ਮੈਨੂੰ ਤਾਂ ਤੋਰੀ, ਲੌਕੀ, ਮੈਨੂੰ ਤਾਂ ਇਹ ਚੀਜ਼ਾਂ ਵੀ, ਕੱਦੂ, I like them, ਬਸ ਵਧੀਆ ਤਰੀਕੇ ਨਾਲ ਬਣਿਆ ਹੋਣਾ ਚਾਹੀਦਾ। ਅਤੇ ਮੈਂ ਇੱਕ ਹੋਰ ਜੋ ਕਿ ਸ਼ਾਇਦ ਕਿਸੇ ਸਾਰਿਆਂ ਨੂੰ ਨਹੀਂ ਪਤਾ, ਮੈਨੂੰ ਕੁਕਿੰਗ ਬਹੁਤ ਜ਼ਿਆਦਾ ਪਸੰਦ ਆ।
ਰੀਅਲੀ?
ਮੈਨੂੰ ਬਹੁਤ ਬਹੁਤ ਜ਼ਿਆਦਾ ਪਸੰਦ ਆ। ਜਦੋਂ ਵੀ ਮੇਰੇ ਕੋਲ ਟਾਈਮ ਹੁੰਦਾ ਤਾਂ ਮੈਂ ਕੁਕਿੰਗ ਜ਼ਰੂਰ ਕਰਦੀ ਹਾਂ, ਕੁਝ ਵੀ ਹੋਵੇ।
ਅੱਛਾ, ਕੀ ਕੀ ਬਣਾਉਂਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਨੂੰ ਜਿਹੜੀ ਚੀਜ਼ ਮੇਰੀ ਫੇਵਰੇਟ ਹੈ, ਜਿਹੜੀ ਮੈਂ ਬਣਾਉਂਦੀ ਹਾਂ, ਪਨੀਰ ਭੁਰਜੀ।
ਆਹਾ,
ਮੈਨੂੰ ਬਹੁਤ ਸਵਾਦ ਲੱਗਦੀ ਆ ਅਤੇ ਮੈਂ ਸਾਰੀ ਚੀਜ਼ ਦੇਸੀ ਘਿਓ 'ਚ ਬਣਾਉਂਦੀ ਹਾਂ।
ਵਾਓ। ਨਹੀਂ, ਮੈਨੂੰ ਇੱਕ ਗੱਲ ਦੱਸੋ, ਸਾਰਾ ਕੁਝ ਤੁਸੀਂ ਖਾਂਦੇ ਹੋ, ਠੀਕ ਹੈ, ਦੇਸੀ ਘਿਓ 'ਚ ਚੀਜ਼ਾਂ ਬਣਾਉਂਦੇ ਹੋ, ਫਿਰ ਵੀ ਇੰਨੇ ਮਤਲਬ ਨਾਜ਼ੁਕ ਜੇ, ਇੰਨੇ ਪਤਲੇ, ਇੰਨੇ ਸਲਿਮ, ਇੰਨੇ ਮੇਨਟੇਨਡ ਕਿਵੇਂ ਹੋ?
ਸੀ, ਮੈਂ ਬਣਾ ਲੈਂਦੀ ਹਾਂ, ਖਾਂਦੀ ਘੱਟ।
ਅੱਛਾ, ਖਾਂਦਾ ਕੌਣ ਹੈ?
ਨਹੀਂ, ਫਿਰ ਮੇਰੀ ਫਰੈਂਡਸ ਹੋ ਗਏ ਜਾਂ ਫਿਰ ਕੋਈ ਆ ਗਿਆ ਘਰੇ ਜਾਂ ਮੰਮੀ ਪਾਪਾ। ਨਹੀਂ, ਔਨ ਅ ਸੀਰੀਅਸ ਨੋਟ, ਜਿੰਨਾ ਮੈਂ ਖਾਂਦੀ ਹਾਂ, ਉਹ ਤੋਂ ਕਿਤੇ ਜ਼ਿਆਦਾ ਮੈਂ ਵਰਕਆਊਟ ਕਰਦੀ ਹਾਂ। ਮੈਂ ਜ਼ਿਆਦਾ ਇਸ ਚੀਜ਼ 'ਚ ਬਲੀਵ ਨਹੀਂ ਕਰਦੀ that I have to eat salad or I have to eat anything like that. No doubt you have to, but ਮੇਰਾ ਇੱਕ ਮੰਤਰਾ ਹੈ ਲਾਈਫ ਦੇ ਵਿੱਚ, ਖਾਓ, ਪੀਓ, ਐਕਸਰਸਾਈਜ਼ ਕਰੋ। ਮਤਲਬ ਆਪਦੇ ਆਪ ਨੂੰ ਸਟਾਰਵ ਨਾ ਕਰੋ, ਕਿਉਂਕਿ ਐਟ ਸਮ ਪੁਆਇੰਟ ਮੇਰੀ ਜੋ ਏਜ ਹੈ, ਅੱਜ ਤੋਂ 5-10 ਸਾਲ ਬਾਅਦ ਮਤਲਬ ਬੁੱਢੇ ਤਾਂ ਹੋਣਾ ਹੀ ਹੈ, you know what I mean? ਉਹ ਚੀਜ਼ਾਂ ਤਾਂ ਹੋਣੀਆਂ ਨੇ, ਪਰ ਤੁਸੀਂ ਐਟਲੀਸਟ ਆਪਦੀ ਇੱਛਾ ਨਾ ਮਾਰੋ ਕਿਸੇ ਵੀ ਚੀਜ਼ ਨੂੰ ਲੈ ਕੇ। ਮੈਂ ਆਪਦੀ ਇੱਛਾ ਨਹੀਂ ਮਾਰ ਸਕਦੀ। ਹਾਂ, ਜੇ ਟਾਈਮ ਨਹੀਂ ਹੈਗਾ ਤਾਂ ਵੀ ਵਰਕਆਊਟ ਕਰੋ, ਘਰੇ ਕਰੋ, ਸਕਿਪਿੰਗ ਕਰੋ, ਕੁਛ ਮਰਜ਼ੀ ਕਰੋ, ਬਾਡੀ ਦਾ ਖਿਆਲ ਰੱਖੋ, ਬਟ ਖਾਓ, ਮਤਲਬ ਹਾਂ, ਹੈਲਦੀ ਖਾਓ। ਇੱਦਾਂ ਨਹੀਂ ਕਿ ਜਮਾਂ ਹੀ ਰੋਜ਼ ਹੀ ਸਮੋਸੇ ਕਚੋਰੀ ਤੋਂ ਨਾ ਖਾਈ ਜਾਓ, ਬਟ ਹੈਲਦੀ ਖਾਓ, ਬਹੁਤ ਅਨਹੈਲਦੀ ਨਹੀਂ, ਬਟ ਖਾਓ, ਬਸ ਖਾਓ।
ਰਾਈਟ। ਅੱਛਾ, ਇੱਕ ਫਿਲਮ ਆਈ, ਠੀਕ ਹੈ, ਸੁਪਰ ਡੁਪਰ ਹਿੱਟ ਹੋ ਗਈ। ਇੱਕ ਪਿਆਰਾ ਜਿਹਾ ਫੇਸ ਸਾਰਾ ਗੁਰਪਾਲ ਦਾ, ਠੀਕ ਹੈ, ਭੈਣ ਬਣੀ ਹੋਈ ਹੈ ਗਿੱਪੀ ਦੀ, ਮੰਜੇ ਬਿਸਤਰੇ ਦੀ ਮੈਂ ਗੱਲ ਕਰ ਰਹੀ ਹਾਂ, ਠੀਕ ਹੈ। ਇਹ ਰੋਲ ਕਿਵੇਂ ਤੁਹਾਨੂੰ ਮਿਲਿਆ ਐਂਡ ਕਿੰਜ ਪ੍ਰਿਪੇਅਰ ਕੀਤਾ ਖੁਦ ਨੂੰ? ਮਤਲਬ ਬਹੁਤ ਹੀ ਨਿਖਰ ਕੇ ਆਇਆ, ਬਹੁਤ ਛੋਟਾ ਜਿਹਾ ਪਾਰਟ ਹੈ ਫਿਲਮ ਦੇ ਵਿੱਚ, ਲੇਕਿਨ ਬਹੁਤ ਐਪਰੀਸ਼ੀਏਟ ਕੀਤਾ ਗਿਆ।
First of all, thank you, Gippy Paji, for giving me this honor, and Baljit Singh Deo sir, director of the movie. ਮੈਨੂੰ ਐਕਚੁਅਲੀ ਉਹਨਾਂ ਦੀ ਬਹੁਤ ਟਾਈਮ ਪਹਿਲਾਂ ਕਾਲ ਆਈ ਸੀਗੀ ਫੋਰ this movie ਅਰਦਾਸ।
ਐਟ that time ਮੈਂ ਸ਼ਾਇਦ ਇੰਨੀ ਪ੍ਰੀਪੇਅਰਡ ਨਹੀਂ ਸੀਗੀ ਲਾਈਫ ਦੇ ਵਿੱਚ, ਮੇਰੇ ਕੁਛ ਹੋਰ ਪਲਾਨ ਸੀਗੇ, ਮੇਬੀ ਇਹ ਵਰਕਆਊਟ ਨਹੀਂ ਹੋ ਪਾਇਆ। ਉਸ ਤੋਂ ਬਾਅਦ ਮੇਰੇ ਵਾਸਤੇ ਬਹੁਤ ਵੱਡੀ ਗੱਲ ਆ ਕਿ ਮੇਰਾ ਇੱਕ ਪਾਰਟ ਸੀਗਾ ਮੂਵੀ ਦੇ ਵਿੱਚ। ਮੈਂ ਉਸ ਟਾਈਮ ਦੇ ਗਿੱਪੀ ਭਾਜੀ ਨੂੰ ਦੇਖ ਰਹੀ ਹਾਂ ਜਦੋਂ ਮੈਨੂੰ ਯਾਦ ਵੀ ਨਹੀਂ ਮੈਂ ਕਿੰਨੀ ਛੋਟੀ ਹੁੰਦੀ ਸੀਗੀ, ਮਤਲਬ ਇੰਨੀ ਵੀ ਨਹੀਂ ਹੁੰਦੀ ਸੀਗੀ। ਅਤੇ ਉਦੋਂ ਮੰਮਾ ਕਹਿੰਦੇ ਹੁੰਦੇ ਸੀਗੇ ਕਿ ਕਿੰਨਾ ਸੋਹਣਾ ਸਰਦਾਰ, ਮਤਲਬ ਕਿੰਨੇ ਸੋਹਣੇ ਨੇ ਭਾਜੀ ਨਾ। ਅਤੇ ਦਿਲਜੀਤ ਦੋਸਾਂਝ ਦਾ same thing. I'm sorry that mama used to say for Diljit Dosanjh, I'm big fan of him. ਅਤੇ ਮਤਲਬ ਲਾਈਕ that ਉਸ ਟਾਈਮ ਦੇ ਉਹ ਸਟਾਰ ਨੇਗੇ। ਉਹਨਾਂ ਦੇ ਨਾਲ ਕੰਮ ਕਰਨਾ, ਉਹਨਾਂ ਦੇ ਨਾਲ ਡਾਇਲੋਗਸ ਬੋਲਣਾ, ਉਹਨਾਂ ਦੇ ਨਾਲ ਸਕਰੀਨ ਸ਼ੇਅਰ ਕਰਨਾ, it's such a honour. ਮੈਨੂੰ ਇਹ ਐਕਚੁਅਲੀ ਮਿਲਿਆ ਸੀਗਾ ਜਬ ਬਲਜੀਤ ਸਿੰਘ ਦਿਓ ਸਰ ਨੇ ਮੈਨੂੰ ਕਾਲ ਕੀਤਾ ਸੀਗਾ ਅਤੇ ਉਹਨਾਂ ਨੇ ਮੈਨੂੰ ਸਮਝਾਇਆ ਸੀਗਾ। ਮੈਂ ਤਾਂ ਪਹਿਲਾਂ ਬਲੀਵ ਹੀ ਨਹੀਂ ਕਰ ਰਹੀ ਸੀਗੀ ਨਾ, ਆਈ ਵਾਸ ਪ੍ਰੇਇੰਗ ਕਿ ਇਹ ਮੈਨੂੰ ਮਿਲ ਜਾਵੇ, ਕਿਉਂਕਿ ਇਹ ਬਹੁਤ ਵੱਡਾ ਬ੍ਰੇਕ ਹੈ। ਉਸ ਤੋਂ ਬਾਅਦ ਜਿਹੜੀ ਮੈਂ ਮੂਵੀਜ਼ ਕਰ ਰਹੀ ਹਾਂ, ਉਹ I guess ਉਸ ਦੇ ਬੇਸ 'ਤੇ ਹੀ ਕਰ ਰਹੀ ਹਾਂ, ਕਿਉਂਕਿ ਉਹ ਇੱਕ ਛੋਟੇ ਜਿਹੇ ਪਾਰਟ ਨੇ ਹੀ ਮੈਨੂੰ ਨੈਕਸਟ ਮੂਵੀ ਦੀ ਮੇਨ ਲੀਡ ਬਣਾ ਤਾ ਅਤੇ ਇਹ ਮੇਰੇ ਵਾਸਤੇ ਬਹੁਤ ਮੈਟਰ ਕਰਦਾ। ਇਹ ਚੀਜ਼ ਮੈਟਰ ਨਹੀਂ ਕਰਦੀ ਕਿ ਤੁਸੀਂ ਵੱਡੀ ਸਕਰੀਨ 'ਤੇ ਆ ਕੇ ਤੁਹਾਡਾ ਪੂਰੀ ਮੂਵੀ ਚੱਲ ਰਹੀ ਹੈ, ਪੂਰੀ 100% ਮੂਵੀ ਦੇ ਵਿੱਚ ਤੁਸੀਂ ਆਪਦਾ ਐਕਟਿੰਗ ਪਾਰਟ 2% ਦਿਖਾਓ, ਬਟ ਇਹ ਜ਼ਰੂਰੀ ਆ ਕਿ ਉਹ 100% ਮੂਵੀ ਦੇ ਵਿੱਚ ਜੇ ਤੁਹਾਡਾ 2% ਪਾਰਟ ਵੀ ਆ, ਉਹਦੇ ਵਿੱਚ ਤੁਸੀਂ ਆਪਦਾ 100% ਦਿਖਾਓ। ਅਤੇ ਮੈਂ ਇਸ ਚੀਜ਼ 'ਤੇ ਪੂਰਾ ਜ਼ੋਰ ਦਿੱਤਾ ਸੀਗਾ ਕਿ ਮੈਂ ਆਪਦੀ ਐਕਟਿੰਗ ਸਕਿੱਲ, ਆਪਦਾ ਮਤਲਬ ਐਡਜਸਟਮੈਂਟ ਜਾਂ ਜੋ ਚੀਜ਼ ਹੈ, ਉਹ ਚੀਜ਼ ਮੈਂ 100% ਦਿਖਾਵਾਂ, ਸੋ that ਕਿ ਅੱਗੇ, ਕਿਉਂਕਿ ਆਪਣੇ ਪੰਜਾਬੀ ਸਿਨੇਮਾ ਦੇ ਵਿੱਚ ਸਿਰਫ ਮੈਂ ਹੀ ਨਹੀਂ, ਬਹੁਤ ਜ਼ਿਆਦਾ ਟੈਲੈਂਟਡ ਗਰਲਸ ਨੇ, ਬਹੁਤ ਜ਼ਿਆਦਾ ਟੈਲੈਂਟਡ ਲੋਕ ਪਏ ਨੇ ਹਜੇ ਵੀ, ਜਿਨ੍ਹਾਂ ਨੂੰ ਇੱਕ ਚਾਂਸ ਦੀ ਲੋੜ ਹੈ ਸਿਰਫ। ਅਤੇ ਮੈਂ ਸੀਰੀਅਸਲੀ ਇਸ ਚੀਜ਼ ਨੂੰ ਬਹੁਤ ਖੁਸ਼ਨਸੀਬ ਸਮਝਦੀ ਹਾਂ ਕਿ ਮੈਨੂੰ ਉਹਨਾਂ ਨੇ ਚਾਂਸ ਦਿੱਤਾ ਅਤੇ ਉਸ ਤੋਂ ਬਾਅਦ ਮੇਰਾ ਇੱਕ ਮੂਵੀ ਦਾ ਜਿਹੜਾ ਕਹਿੰਦੇ ਆ ਕਿ ਜਰਨੀ, ਉਹ ਸ਼ੁਰੂ ਹੋ ਗਈ।
ਸੋ ਸਾਰਾ, ਹਿੱਟ ਵੀ ਹੋ ਚੁੱਕੇ ਹੋ, ਫੇਮਸ ਵੀ ਹੋ ਚੁੱਕੇ ਹੋ, ਫੇਵਰੇਟ ਵੀ ਬਣ ਚੁੱਕੇ ਹੋ, ਠੀਕ ਹੈ, ਲੇਕਿਨ ਪਰਸਨਲੀ ਤੁਹਾਡਾ ਕੀ ਸੁਪਨਾ ਹੈ? ਆਪਣੇ ਆਪ ਨੂੰ 5 ਸਾਲ ਬਾਅਦ ਜਾਂ 3 ਸਾਲ ਬਾਅਦ ਕਿੱਥੇ ਵੇਖਦੀ ਹੈ ਸਾਰਾ ਗੁਰਪਾਲ?
ਮੈਂ ਜ਼ਿਆਦਾ ਕੁਛ ਤਾਂ ਪਲਾਨ ਕਰਦੀ ਨਹੀਂ ਹੈਗੀ ਲਾਈਫ ਬਾਰੇ। ਮੈਂ ਗੋਡ 'ਚ ਬਹੁਤ ਬਲੀਵ ਕਰਦੀ ਹਾਂ, ਮੈਂ ਸਿਰਫ ਮਿਹਨਤ 'ਤੇ ਬਲੀਵ ਕਰਦੀ ਹਾਂ ਕਿ ਜਿੰਨਾ ਟਾਈਮ ਤੱਕ ਮੈਂ ਮਿਹਨਤ ਕਰ ਰਹੀ ਹਾਂ, ਮੈਨੂੰ ਉਸ ਦਾ ਫਲ ਮਿਲਦਾ ਰਹਿਣਾ। ਬਟ ਯੈਸ, ਮੈਂ ਜਿੱਦਾਂ ਮੂਵੀਜ਼ ਹੁਣ ਸ਼ੁਰੂ ਕੀਤੀਆਂ ਨੇ ਅਤੇ ਮੈਂ ਮੂਵੀਜ਼ ਦੇ ਵਿੱਚ ਹੀ ਅੱਗੇ ਫਰਦਰ ਕਰਨਾ ਚਾਹੂੰਗੀ, ਜਿੰਨਾ ਟਾਈਮ ਮੈਂ ਕਰ ਸਕਦੀ ਹਾਂ, ਜਿੰਨਾ ਟਾਈਮ ਮੈਂ ਤੁਹਾਨੂੰ ਸਾਰਿਆਂ ਨੂੰ ਐਂਟਰਟੇਨ ਕਰ ਸਕਦੀ ਹਾਂ ਮੈਂ। This is what I want to do further. And moreover, lately ਸ਼ਾਇਦ ਇਹ ਚੀਜ਼ ਇੱਕ ਬ੍ਰਿਜ ਹੁੰਦਾ ਹੈ ਹਰ ਇੱਕ ਕੁੜੀ ਦੀ ਜਾਂ ਫਿਰ ਹਰ ਇੱਕ ਇਨਸਾਨ ਦੀ ਲਾਈਫ ਦੇ ਵਿੱਚ ਕਿ ਆਪਦੀ ਪਰਸਨੈਲਿਟੀ ਨੂੰ ਚੇਂਜ ਕਰਨਾ। ਐਜ਼ ਆਈ ਸਿੰਗ, ਮੈਂ ਗਾਉਂਦੀ ਹਾਂ, ਬਟ ਇਹਦਾ ਮਤਲਬ ਇਹਨੂੰ ਪ੍ਰੂਵ ਕਰਨ ਵਾਸਤੇ ਕਿ yes, a model can sing, actress can sing, ਤਾਂ ਇੱਕ ਬ੍ਰਿਜ ਹੁੰਦਾ, ਉਹ ਤੋੜਨ ਵਾਸਤੇ ਮੈਂ ਆਉਣ ਵਾਲੇ ਕੁਛ ਟਾਈਮ ਦੇ ਵਿੱਚ, ਆਉਣ ਵਾਲੇ 1-2 ਮਹੀਨੇ ਦੇ ਵਿੱਚ ਮੈਂ ਆਪਦੇ ਟਰੈਕ ਜਿਹੜੇ ਆ ਲਾਂਚ ਕਰ ਰਹੀ ਹਾਂ। So it's going to be really wonderful, and because thank God I have like good fan following girls, ਅਤੇ ਉਹ ਜਿੰਨੀਆਂ ਜਿੰਨੀਆਂ ਸੋਹਣੀ ਸੋਹਣੀ ਕੁੜੀਆਂ ਮੈਨੂੰ ਫੋਲੋ ਕਰਦੀਆਂ ਨੇ, ਅਤੇ ਉਹਨਾਂ ਵਾਸਤੇ ਮੇਰੇ ਕੋਲ ਬਹੁਤ ਸੋਹਣੇ ਸੋਹਣੇ ਗਾਣੇ ਆ ਅਤੇ ਉਹ ਮੈਂ ਆਉਣ ਵਾਲੇ ਟਾਈਮ ਦੇ ਵਿੱਚ ਰਿਵੀਲ ਕਰਾਂਗੀ। ਯੈਸ, ਇੱਕ ਮੈਂ ਦੱਸ ਸਕਦੀ ਹਾਂ ਕਿ ਹੁਣ ਅਗਸਤ ਦੇ ਵਿੱਚ ਮੇਰਾ ਇੱਕ ਗਾਣਾ ਰਿਲੀਜ਼ ਹੈ, ਜੋ ਕਿ ਬੇਸਿਕਲੀ ਹੈਗਾ ਹੀ ਇਸ 'ਤੇ ਚਾਈਲਡ ਅਬਿਊਜ਼ 'ਤੇ ਗਾਣਾ ਹੈ। Actually this is actually what happens with girl. In fact happened with me as well. ਬਚਪਨ ਦੇ ਵਿੱਚ all that creepy uncle or maybe anything out of the family, child ਇਹ ਅਬਿਊਜ਼ਿੰਗ ਬਹੁਤ ਜ਼ਿਆਦਾ ਹੁੰਦੀ ਹੈ। ਕੋਈ ਇਹਨਾਂ ਚੀਜ਼ਾਂ ਬਾਰੇ ਗੱਲ ਨਹੀਂ ਕਰਦਾ। ਸਾਰੇ ਕਹਿੰਦੇ ਆ ਕਿ ਸ਼ਾਇਦ ਬੱਚੇ ਨੂੰ ਲੱਗਦਾ ਕਿ ਸ਼ਾਇਦ ਇਸ ਚੀਜ਼ ਦਾ ਕੋਈ ਪਤਾ ਹੀ ਨਹੀਂ ਜਾਂ ਫਿਰ ਇਹ ਚੀਜ਼ ਦਾ ਮਤਲਬ ਹੀ ਨਹੀਂ ਕੋਈ, ਉਹਨਾਂ ਨੂੰ ਪਤਾ ਨਹੀਂ ਹੁੰਦਾ। ਮੋਮ 'ਤੇ ਕਦੇ ਗੱਲ ਕਰੀਏ ਤਾਂ ਉਹ ਕਹਿੰਦੇ ਨੇ ਕਿ ਕੀ ਜਵਾਕ ਹੈ, ਚਲੋ ਛੱਡੋ ਇਹਨੂੰ, ਇਸ ਚੀਜ਼ ਤੋਂ ਕੱਢੋ। ਤਾਂ ਇਹ ਚੀਜ਼ਾਂ ਦੱਬ ਕੇ ਰਹਿ ਜਾਂਦੀਆਂ ਨੇ। ਤਾਂ ਮੈਂ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਹਾਈਪ ਦੇ ਰਹੀ ਹਾਂ ਕਿ ਆਪਦੀ ਸੋਸ਼ਲ ਨੈਟਵਰਕਿੰਗ ਦੇ ਥਰੂ। ਕੀ ਹੁੰਦਾ ਨਾ ਕਿ ਜਦੋਂ ਆਪਾਂ ਹੁਣ ਜਿੱਦਾਂ ਕਹਿੰਦੇ ਸੋਹਣੇ ਲੱਗ ਰਹੇ ਹਾਂ, ਇੱਕ ਸੋਹਣੀ ਜਿਹੀ ਫੋਟੋ ਖਿੱਚੀ, ਇੰਸਟਾਗ੍ਰਾਮ 'ਤੇ ਪਾਤੀ ਜਾਂ ਫੇਸਬੁੱਕ 'ਤੇ ਪਾਤੀ, ਹਾਂਜੀ ਆ ਗਏ ਕਿੰਨੇ ਲਾਈਕ, 20, 25, 50,000 ਲਾਈਕ ਆ ਗਏ। ਹੁਣ ਉਹ 50,000 ਲਾਈਕ ਦਾ ਮੈਂ ਕੀ ਕਰੂੰਗੀ? ਮੈਂ ਐਪਰੀਸ਼ੀਏਟ ਕਰੂੰਗੀ, thank you ਕਰੂੰਗੀ, ਬਟ ਜੇ ਮੈਂ ਕੋਈ ਵਧੀਆ ਚੀਜ਼ ਸ਼ੇਅਰ ਕਰ ਰਹੀ ਹਾਂ ਜਿਹਦੇ ਕਰਕੇ ਲੋਕਾਂ ਨੂੰ ਨੌਲੇਜ ਹੋਵੇ ਜਾਂ ਜਿਹਦੇ ਕਰਕੇ ਇੱਕ ਕਹਿੰਦੇ ਨਾ ਇੱਕ ਅਵੇਅਰਨੈਸ ਆਵੇ ਲੋਕਾਂ ਦੇ ਵਿੱਚ, ਉਸ ਚੀਜ਼ ਦਾ ਜ਼ਿਆਦਾ ਫਾਇਦਾ ਹੈ। ਕਿ ਅੱਜ ਮੈਂ ਜੇ ਗਾਣਾ ਕਰੂੰਗੀ ਪਿਆਰ 'ਤੇ, ਤਾਂ ਪਿਆਰ ਇੱਕ ਤਰੀਕੇ ਦਾ ਨਹੀਂ ਹੁੰਦਾ, ਪਿਆਰ ਦੁਨੀਆ 'ਤੇ ਬਹੁਤ ਤਰੀਕੇ ਦਾ ਹੁੰਦਾ। ਜਿਹੜਾ ਤੁਸੀਂ ਹਸਬੈਂਡ ਨਾਲ ਕਰਦੇ ਹੋ ਅੱਡ ਹੁੰਦਾ, ਜਿਹੜੇ ਮਦਰ ਨਾਲ ਕਰਦੇ ਹੋ ਅੱਡ ਹੁੰਦਾ, ਸਿਸਟਰ ਨਾਲ ਅੱਡ ਹੁੰਦਾ, ਬ੍ਰਦਰ ਨਾਲ ਅੱਡ ਹੁੰਦਾ, ਚੀਜ਼ਾਂ ਨਾਲ ਅੱਡ ਹੁੰਦਾ, ਕੈਮਰੇ ਨਾਲ ਅੱਡ ਹੁੰਦਾ, ਮਾਈਕ ਨਾਲ ਅੱਡ ਹੁੰਦਾ। So these are the things. ਅਤੇ ਉਸ ਚੀਜ਼ ਨੂੰ ਮੈਂ ਇੱਕ ਕਹਿ ਦਿਓ ਕਿ ਪੁਆਇੰਟ ਬਣਾ ਕੇ ਉਸ ਚੀਜ਼ ਨੂੰ ਇਸਟੈਬਲਿਸ਼ ਕਰਕੇ ਮੈਂ ਆਪਦੇ ਗਾਣੇ ਬਣਾ ਰਹੀ ਹਾਂ, ਸੋ that ਕਿ ਮੈਂ ਆਪਦੇ ਫੇਮ ਨੂੰ ਇਹਨਾਂ ਚੀਜ਼ਾਂ ਨੂੰ ਯੂਜ਼ ਕਰਕੇ ਇੱਕ ਅਵੇਅਰਨੈਸ ਲੈ ਕੇ ਆਵਾਂ ਅਤੇ ਇੱਕ ਪੰਜਾਬੀ ਜਿਹੜੀ ਮਿਊਜ਼ਿਕ ਇੰਡਸਟਰੀ ਆ ਉਹਦੇ ਵਿੱਚ ਕੁਛ ਡਿਫਰੈਂਟ ਅਤੇ ਕੁਛ ਨਵਾਂ ਅਤੇ ਕੁਛ ਐਕਚੁਅਲੀ ਨੌਲੇਜੇਬਲ ਕਰੀਏ।
ਠੀਕ ਹੈ, ਸਿੰਗਿੰਗ ਦੀ ਤੁਸੀਂ ਗੱਲ ਕੀਤੀ ਹੈ, ਮੈਂ ਪੁੱਛਣ ਹੀ ਵਾਲੀ ਸੀ, ਤੁਹਾਡੇ ਬਹੁਤ ਸਾਰੇ ਟਰੈਕਸ ਆਈ ਮੀਨ ਤੁਸੀਂ ਕਰਨ ਵਾਲੇ ਹੋ, ਠੀਕ ਹੈ। ਹੁਣ ਸਾਰਾ ਨੂੰ ਅਸੀਂ ਬਤੌਰ ਸਿੰਗਰ ਵੀ ਸੁਣਾਂਗੇ, ਠੀਕ ਹੈ। ਇੱਕ ਗੀਤ ਸਾਰੀ ਆਡੀਅੰਸ ਨੂੰ ਆਪਣੀ ਆਵਾਜ਼ ਦੇ ਵਿੱਚ ਦੋ ਲਾਈਨਾਂ ਸੁਣਾਈ ਦਿਓ।
ਯੈਸ, ਮੈਂ ਇਨਫੈਕਟ ਮੈਂ ਜਿਹੜਾ ਮੇਰਾ ਟਰੈਕ ਆਉਣਾ, ਮੈਂ ਉਹਦਾ ਮਤਲਬ ਤੁਹਾਨੂੰ ਵੈਸੇ ਹੀ ਸੁਣਾ ਦਿੰਦੀ ਹਾਂ ਥੋੜ੍ਹਾ ਜਿਹਾ, ਬਸ ਇੱਕੋ ਲਾਈਨ ਸੁਣਾਉਂਗੀ ਕਿਉਂਕਿ it's like not released yet. ਉਸ ਤੋਂ ਬਾਅਦ ਕੁਛ ਮਰਜ਼ੀ ਸੁਣ ਲਿਓ। ਜ਼ਿੰਦਗੀ ਮੈਂ ਸਾਰੀ ਉਹਦੇ ਉੱਤੋਂ ਦੇਵਾਂ ਵਾਰ, ਕਾਸ਼ ਕੋਈ ਦੁੱਖਾਂ ਨੂੰ ਵੰਡਾਉਣ ਵਾਲਾ ਮਿਲੇ।
ਵਾਓ, ਮਤਲਬ ਮੈंने ਪਹਿਲੇ ਤਾਂ ਤੁਹਾਡੀ ਸਮਾਈਲ ਬਹੁਤ ਸੋਹਣੀ ਹੈ, ਦੂਜੀ ਤੁਸੀਂ ਗਾਉਂਦੇ ਵੀ ਬਹੁਤ ਵਧੀਆ ਹੋ। ਇਹ ਸਾਨੂੰ ਸੀਰੀਅਸਲੀ ਨਹੀਂ ਪਤਾ ਸੀ, ਸਿੱਖਿਆ ਹੈ ਮਤਲਬ ਤੁਸੀਂ?
ਜੀ, ਮੈਂ ਸਿੱਖ ਰਹੀ ਹਾਂ ਕਾਫੀ ਟਾਈਮ ਤੋਂ।
ਸਿੱਖ ਰਹੇ ਹੋ।
ਜੀ। ਐਕਚੁਅਲੀ ਕੀ ਹੁੰਦਾ ਨਾ, ਇਹ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ, ਇਹਨਾਂ ਦੇ ਵਿੱਚ ਟੈਕਨੀਕਲ ਕਲੀਅਰ ਹੋਣਾ ਬਹੁਤ ਜ਼ਰੂਰੀ ਹੁੰਦਾ। ਜੇ ਬਹਿ ਕੇ ਸਿਰਫ ਕੁਛ ਵੀ ਗਾ ਦਿਓ, ਨਹੀਂ, ਇਹ ਤੁਸੀਂ ਸੱਚੀ ਇੱਕ ਆਰਟਿਸਟ ਹੋ ਤਾਂ ਹਰ ਇੱਕ ਚੀਜ਼ ਨੂੰ ਟਾਈਮ ਟੂ ਟਾਈਮ ਸਿੱਖਣਾ ਪੈਂਦਾ ਹੈ। ਅਤੇ ਯੈਸ, ਮੈਂ ਸਿੱਖ ਰਹੀ ਹਾਂ ਅਤੇ ਮੈਂ ਪੂਰੀ ਜ਼ਿੰਦਗੀ ਹੀ ਸਿੱਖਦੀ ਰਵਾਂਗੀ, ਕਿਉਂਕਿ ਇਹ ਚੀਜ਼ਾਂ ਕਦੇ ਵੀ ਤੁਸੀਂ ਪਰਫੈਕਟ ਨਹੀਂ ਹੋ ਸਕਦੇ ਇਹਨਾਂ ਚੀਜ਼ਾਂ ਦੇ ਵਿੱਚ। ਜਿੰਨਾ ਜ਼ਿਆਦਾ ਸਿੱਖੋਗੇ ਉਨਾ ਤੁਹਾਡੇ ਵਾਸਤੇ, ਤੁਹਾਡੀ ਆਡੀਅੰਸ ਵਾਸਤੇ ਵਧੀਆ।
ਦਿਲਜੀਤ ਤੁਹਾਡੇ ਬਹੁਤ ਫੇਵਰੇਟ ਨੇ, ਰਾਈਟ? ਦਿਲਜੀਤ ਦਾ ਇੱਕ ਗਾਣਾ ਅਸੀਂ ਸੁਣ ਸਕਦੇ ਹਾਂ ਤੁਹਾਡੇ ਕੋਲੋਂ?
ਦਿਲਜੀਤ, ਯੈਸ, ਕਿਹੜਾ ਸੁਣਾਵਾਂ? ਉਹਨਾਂ ਦੇ ਤਾਂ ਬਹੁਤ ਨੇ।
ਮਿੱਤਰਾਂ ਦੇ ਜੰਕਸ਼ਨ ਤੇ ਰਾਤ ਲੱਗੀਆਂ ਮਹਿਫਲਾਂ ਨਾਰੇ, ਮਿੱਤਰਾਂ ਦੇ ਜੰਕਸ਼ਨ ਤੇ ਰਾਤ ਲੱਗੀਆਂ ਮਹਿਫਲਾਂ ਨਾਰੇ, ਤੈਨੂੰ ਬੱਲੀਏ ਨੀ, ਤੈਨੂੰ ਬੱਲੀਏ ਨੀ, ਤੈਨੂੰ ਬੱਲੀਏ ਨੀ ਦਿਲੋਂ ਕੱਢ ਕੇ, ਰਾਤ ਪੈ ਗਈ ਸੀ ਬਰਾਂਡੀ ਵਾਲੇ ਮਾਰੇ ਮਿੱਤਰਾਂ ਦੇ।
ਹੋਏ ਹੋਏ, ਵੈਰੀ ਗੁੱਡ ਸਾਰਾ। ਅੱਛਾ, ਮੈਨੂੰ ਇੱਕ ਗੱਲ ਦੱਸੋ ਕਿ ਤੁਹਾਨੂੰ ਆਫਰ ਆਇਆ ਹੈ, ਠੀਕ ਹੈ, ਦਿਲਜੀਤ ਨਾਲ ਇੱਕ ਸਿੰਗਲ ਟਰੈਕ ਹੈ, ਇੱਕ ਪੂਰੀ ਫਿਲਮ ਹੈ ਔਰ ਇੱਕ ਗਾਉਣ ਦਾ ਮਤਲਬ ਬੈਕਗ੍ਰਾਉਂਡ ਤੁਸੀਂ ਕਰਨਾ ਪਰਫਾਰਮ, ਠੀਕ ਹੈ, ਤੇ ਕੀ ਕਰਨਾ ਚਾਹੋਗੇ?
ਮੈਂ ਕਿਸੇ ਵੀ ਚੀਜ਼ ਨੂੰ ਮਨਾ ਨਹੀਂ ਕਰੂੰਗੀ। ਮਤਲਬ ਉਹਨਾਂ ਦੇ ਨਾਲ ਮੇਰਾ ਇੱਕ ਸ਼ੋਅ ਹੋਇਆ ਸੀਗਾ ਲਖਨਊ ਦੇ ਵਿੱਚ ਐਂਡ ਮੈਂ ਪਹਿਲੀ ਵਾਰ ਉਹਨਾਂ ਨੂੰ ਮਿਲੀ ਸੀਗੀ। ਮੈਂ ਇਹ ਦਿਲੋਂ ਕਹਿ ਰਹੀ ਹਾਂ, like there is nothing lie in it. ਮੈਂ ਦਿਲੋਂ ਉਹਨਾਂ ਨੂੰ ਬਹੁਤ ਜ਼ਿਆਦਾ ਅਡੋਰ ਕਰਦੀ ਹਾਂ। He is just amazing, ਬਹੁਤ ਅਮੇਜ਼ਿੰਗ ਨੇਗੇ ਉਹ, ਸਿੰਗਿੰਗ ਦੇ ਵਿੱਚ ਹੋਵੇ, ਐਕਟਿੰਗ ਦੇ ਵਿੱਚ ਹੋਵੇ, ਐਜ਼ ਅ ਪਰਸਨ ਹੋਵੇ, he is just too amazing. ਮੈਨੂੰ ਨਾ ਜਨਰਲੀ ਇਹ ਪੁੱਛਿਆ ਜਾਂਦਾ, "Who is your favourite actor in Bollywood? Who is your favourite actor in Hollywood?" and all that. Actor mean actor ਹੈ ਨਾ, actor mean a performer. Performer ਮੈਨੂੰ ਸਭ ਤੋਂ ਬੈਸਟ ਅੱਜ ਤੱਕ ਆ ਧਰਮਿੰਦਰ ਜੀ ਨੇ, ਮਾਈ ਫੇਵਰੇਟ ਨੇ। ਉਸ ਤੋਂ ਬਾਅਦ ਸੀਰੀਅਸਲੀ ਮੈਨੂੰ ਦਿਲਜੀਤ ਦੋਸਾਂਝ ਬਹੁਤ ਪਸੰਦ ਨੇਗੇ, ਪਰਸਨਲੀ ਮੈਨੂੰ ਬਹੁਤ ਪਸੰਦ ਨੇਗੇ। ਤਾਂ ਉਹਨਾਂ ਨਾਲ ਕਿਸੇ ਵੀ ਚੀਜ਼ ਨੂੰ ਮੈਂ ਕਦੇ, ਮਤਲਬ ਕਦੇ ਵੀ ਮਨਾ ਨਹੀਂ ਕਰ ਸਕਦੀ। He just too good.
Okay ਸਾਰਾ, ਬਹੁਤ ਸਾਰੇ ਸੌਂਗਸ ਤੁਹਾਡੇ ਬੈਕ ਟੂ ਬੈਕ ਹਿੱਟ ਰਹੇ ਨੇ, ਠੀਕ ਹੈ, ਫਿਲਮ ਹੈ। ਸਾਰਾ, ਪੂਰੇ ਐਕਸਪੀਰੀਅੰਸ ਦੇ ਵਿੱਚ, ਯਾਨੀ ਕਿ ਸ਼ੂਟਿੰਗ ਲਾਈਫ ਦੇ ਵਿੱਚ, ਠੀਕ ਹੈ, ਕਿਹੜੀ ਇੱਕ ਇਹੋ ਜਿਹੀ ਯਾਦ ਹੈ ਜਿਹੜੀ ਵਾਕਈ ਤੁਹਾਡੇ ਲਈ ਕਦੀ ਵੀ ਫੇਡ ਨਹੀਂ ਹੋ ਸਕਦੀ?
ਯਾਦ ਐਕਚੁਅਲੀ ਪਤਾ ਕੀ ਹੁੰਦਾ, ਜਦੋਂ ਅਸੀਂ ਸੈੱਟ 'ਤੇ ਪਹੁੰਚਦੇ ਹਾਂ, ਸੈੱਟ 'ਤੇ ਪਹੁੰਚ ਕੇ ਚਾਹ ਦੇ ਦਿਓ ਜੀ, ਕੌਫੀ ਦਿਓ, ਗ੍ਰੀਨ ਟੀ ਦਿਓ, ਹਰ ਕਿਸੇ ਦੀ ਡਿਮਾਂਡ ਹੁੰਦੀ ਆ। ਉਹ ਡਿਮਾਂਡ ਨੂੰ ਪੂਰਾ ਕੌਣ ਕਰਦਾ? Spot boy. ਇੱਕ ਅਲੱਗ ਹੀ ਫੀਲਿੰਗ ਦਵਾ ਦਿੰਦੇ ਨੇ ਸਪੋਟ ਬੋਏ ਕਿ ਹਾਂਜੀ, ਉਹ ਇੰਨਾ ਕੁ ਤੁਹਾਨੂੰ ਪਿਆਰ ਕਰਦੇ ਨੇ ਕਿ ਮੈਡਮ ਕਿਆ ਚਾਹੀਏ, ਮੈਡਮ ਕਿਆ ਨਹੀਂ ਚਾਹੀਏ, ਮੈਡਮ ਐਸੇ ਕਰਨਾ, ਮੈਡਮ ਵੈਸੇ ਕਰਨਾ, ਜੀ ਜੀ ਜੀ। ਉਹ ਚੀਜ਼ ਬਹੁਤ ਜ਼ਿਆਦਾ ਜ਼ਰੂਰੀ ਆ ਕਿ ਉਹਨਾਂ ਨੂੰ ਐਪਰੀਸ਼ੀਏਟ ਕਰੋ। ਉਹਨਾਂ ਨੂੰ ਉਹ ਤੁਹਾਡਾ ਖਿਆਲ ਰੱਖਦੇ ਹਰ ਟਾਈਮ, ਤੁਹਾਨੂੰ ਪਾਣੀ, ਚਾਹ, ਯੇ ਵੋ। ਉਹ ਬਹੁਤ ਮਿਹਨਤ ਕਰਦੇ ਆ। ਮੈਨੂੰ ਤਾਂ ਕਦੇ ਕਦੇ ਇਹ ਫੀਲ ਹੁੰਦਾ, ਕਦੇ ਕਦੇ ਨਹੀਂ, ਮੈਨੂੰ ਹਮੇਸ਼ਾ ਹੀ ਫੀਲ ਹੁੰਦਾ ਕਿ ਮੇਰਾ ਜਿਹੜਾ ਸਪੋਰਟ ਬੋਏ ਆ ਜਾਂ ਜੋ ਬੰਦਾ ਮੇਰਾ ਖਿਆਲ ਰੱਖ ਰਿਹਾ, ਉਹ ਮੇਰੇ ਤੋਂ ਵੀ ਜ਼ਿਆਦਾ ਮਿਹਨਤੀ ਆ। ਉਹ ਗਰਮੀ ਹੋਵੇ, ਧੁੱਪ ਹੋਵੇ, ਠੰਡ ਹੋਵੇ, ਉਹ ਬੰਦਾ ਐਂ ਹੀ ਲੱਗਿਆ ਰਹਿੰਦਾ। ਤਾਂ ਇਸ ਇੰਡਸਟਰੀ ਨੇ ਮੈਨੂੰ ਇੱਕ ਚੀਜ਼ ਜਦੋਂ, ਕਿਉਂਕਿ ਓਬਵੀਅਸਲੀ ਪਹਿਲਾਂ ਨਹੀਂ ਪਤਾ, ਜਦੋਂ ਐਕਟਰ ਨਹੀਂ ਸੀਗੇ ਜਾਂ ਫਿਰ ਜਦੋਂ ਨਹੀਂ ਇੰਡਸਟਰੀ ਦੇ ਵਿੱਚ ਹੀ ਨਹੀਂ ਪਤਾ ਸੀਗਾ, ਕਿ ਇੱਦਾਂ ਕੁਝ ਹੁੰਦਾ ਹੈ, ਇਹੋ ਜਿਹੀ ਕੋਈ ਚੀਜ਼ ਹੁੰਦੀ ਆ, ਸਪੋਰਟ ਬੋਏ ਨਾਂ ਦੀ ਕੋਈ ਚੀਜ਼ ਹੁੰਦੀ ਆ, ਵੀ ਇਹੋ ਜਿਹਾ ਕੁਛ ਵੀ ਹੁੰਦਾ ਹੁੰਦਾ ਵੀ ਤੁਹਾਡਾ ਕੋਈ ਇੰਨਾ ਖਿਆਲ ਰੱਖਦਾ। ਪਰ ਜਦੋਂ ਇਸ ਚੀਜ਼ ਦਾ ਪਤਾ ਲੱਗਿਆ, ਅੱਜ ਮੈਂ ਸੀਰੀਅਸਲੀ ਉਹਨਾਂ ਸਾਰਿਆਂ ਸਪੋਰਟ ਬੋਏ ਨੂੰ, ਸੰਤੋਸ਼ ਜਾਂ ਜਿਨ੍ਹਾਂ ਦੇ ਮੈਨੂੰ ਨਾਮ ਯਾਦ ਹੈ, ਹਿਮਾਂਸ਼ੂ ਭਈਆ, ਸਾਰਿਆਂ ਨੂੰ ਮੈਂ ਸੀਰੀਅਸਲੀ ਮੈਂ ਦਿਲੋਂ thank you ਕਰਦੀ ਹਾਂ, ਜਿਹੜਾ ਮੈਨੂੰ ਇੰਨਾ ਇੰਨਾ ਮੈਨੂੰ ਵਧੀਆ ਫੀਲ ਕਰਾਉਂਦੇ ਨੇ। ਤਾਂ ਇਹ ਚੀਜ਼ ਆ ਜਿਹੜੀ ਇੰਡਸਟਰੀ ਨੇ ਮੈਨੂੰ ਐਕਚੁਅਲੀ ਸਿਖਾਈ ਹੈ ਅਤੇ ਮੈਂ ਹਰ ਸੈੱਟ 'ਤੇ ਦੇਖਦੀ ਹਾਂ ਕਿ ਉਹਨਾਂ ਦੇ ਬੰਦਿਆਂ ਦੇ ਕਰਕੇ ਅਸੀਂ ਪੂਰਾ ਦਿਨ ਕੰਮ ਕਰ ਸਕਦੇ ਹਾਂ, ਕਿਉਂਕਿ ਉਹ ਸਾਡੇ ਤੋਂ ਵੀ ਜ਼ਿਆਦਾ ਮਿਹਨਤ ਕਰਦੇ ਨੇਗੇ।
Right, very good, wow. ਅੱਛਾ ਸਾਰਾ, ਬਹੁਤ ਸਾਰੇ ਸ਼ੂਟਿੰਗਸ ਕੀਤੀਆਂ ਤੁਸੀਂ, ਫੇਵਰੇਟ ਸ਼ੂਟਿੰਗ ਟਾਈਮ ਕਿਹੜਾ ਸੀ ਜਿਹੜਾ ਮੈਮੋਰੇਬਲ ਹੋ ਗਿਆ ਹੋਵੇ ਸਾਰੀ ਲਾਈਫ ਦੀ, ਕਿ ਉਸ ਸ਼ੂਟਿੰਗ ਦੇ ਵਿੱਚ ਮੈਨੂੰ ਬਹੁਤ ਮਜ਼ਾ ਆਇਆ ਜਾਂ ਕੋਈ ਇਹੋ ਜਿਹਾ ਇਨਸੀਡੈਂਸ ਹੋਇਆ ਹੋਵੇ?
ਮੈਂ ਨਾ ਐਕਚੁਅਲੀ ਮੈਂ ਹਰ ਇੱਕ ਸ਼ੂਟ 'ਤੇ ਬਹੁਤ ਜ਼ਿਆਦਾ ਇੰਜੋਏ ਕਰਦੀ ਹਾਂ, ਕਿਉਂਕਿ ਕੈਮਰਾ ਮੇਰਾ ਪਿਆਰ ਹੈ, ਕੈਮਰੇ ਨਾਲ ਤਾਂ ਮੈਨੂੰ ਬਹੁਤ ਜ਼ਿਆਦਾ ਪਿਆਰ ਹੈ। ਫਿਰ ਵੀ ਜੇ ਮੈਂ ਕਦੇ ਸੋਚਾਂ ਇਸ ਚੀਜ਼ ਦੇ ਬਾਰੇ, ਇੱਕ ਵਾਰੀ ਨਾ ਮੇਰਾ ਸ਼ੂਟ ਸੀਗਾ ਕਿੱਥੇ, ਧਨੋਲਟੀ, ਮਸੂਰੀ ਦੇ ਉੱਤੇ। ਉਹ ਬਹੁਤ ਮੈਮੋਰੇਬਲ ਆ। ਉਹਤੇ ਕੀ ਹੋਇਆ ਸੀਗਾ, ਸਨੋ ਹੋਈ ਹੋਈ ਸੀਗੀ ਅਤੇ ਸਾਡੀ ਗੱਡੀ ਜਾ ਰਹੀ ਸੀਗੀ, ਮੈਂ ਨੀਂਦ 'ਚ ਸੀਗੀ, ਮੈਂ ਫਰੰਟ 'ਚ ਬੈਠੀ ਸੀ ਅਤੇ ਗੱਡੀ ਸਲਿੱਪ ਹੋ ਗਈ।
Oh shit. Then what?
ਗੱਡੀ ਸਲਿੱਪ ਹੋ ਗਈ, ਗੱਡੀ ਅੱਧੀ ਖਾਈ 'ਚ ਅੱਧੀ ਉੱਤੇ।
Oh shit.
I know that was very scary. ਹੁਣ ਮੈਨੂੰ ਹਾਸਾ ਆ ਰਿਹਾ, ਉਸ ਟਾਈਮ ਨਹੀਂ ਆ ਰਿਹਾ ਸੀ। ਅਤੇ ਮੈਂ ਅੱਧੀ ਲਮਕੀ ਹੋਈ ਸੀ ਇੱਦਾਂ ਖਾਈ ਦੇ ਵਿੱਚ ਇੱਦਾਂ। ਮੈਂ ਉੱਠੀ ਝਟਕੇ ਜੇ ਨਾਲ, ਮੈਂ ਕਿਹਾ ਸ਼ਿਟ, ਇਹ ਤਾਂ ਖਾਈ ਹੈ ਇੱਧਰ ਨੂੰ ਤਾਂ। ਬਾਅਦ ਦੇ ਵਿੱਚ ਜਿਹੜੇ ਭਾਅ ਜੀ ਅੱਧੇ ਬੈਠੇ ਸੀਗੇ, ਮਤਲਬ ਜਿਹੜੇ ਡਰਾਈਵਰ ਭਾਅ ਜੀ ਸੀ, ਉਹਨਾਂ ਨੇ ਮੇਰਾ ਇੱਕ ਹੱਥ ਫੜਿਆ ਹੋਇਆ ਸੀਗਾ। ਲੱਕੀਲੀ ਉਹਨਾਂ ਨੇ ਮੈਨੂੰ ਐਂ ਖਿੱਚਿਆ ਉੱਧਰਲੀ ਖਿੜਕੀ 'ਚੋਂ। ਜਿੱਦਾਂ ਹੀ ਮੈਨੂੰ ਖਿੱਚਿਆ, ਸਾਰੀ ਗੱਡੀ ਥੱਲੇ।
Oh shit. Seriously?
ਹਾਂ, ਸੀਰੀਅਸਲੀ, ਇਹ ਮੈਂ ਕਦੇ ਨਹੀਂ ਭੁੱਲਦੀ। ਅਤੇ ਉਸ ਤੋਂ ਅਗਲੇ ਦਿਨ ਨਹੀਂ, ਮਤਲਬ ਉਹ 31st ਦੀ ਉਹ ਸੀਗੀ ਡੇ, 31 ਦਸੰਬਰ ਸੀਗਾ, ਨਵਾਂ ਸਾਲ ਚੜ੍ਹਨਾ ਸੀ।
ਨਵੇਂ ਸਾਲ ਤੇ ਨਵੀਂ ਜ਼ਿੰਦਗੀ ਮਿਲੀ
ਨਵੇਂ ਸਾਲ 'ਤੇ ਨਵੀਂ ਜ਼ਿੰਦਗੀ ਮਿਲੀ। ਬਟ ਇਸ ਤੋਂ ਵੀ ਮੈਨੂੰ ਇੱਕ ਚੀਜ਼ ਸਿੱਖਣ ਨੂੰ ਮਿਲੀ ਆ।
ਜੀ।
ਮੈਂ ਹਰ ਚੀਜ਼ ਤੋਂ ਕੁਝ ਸਿੱਖਣ, ਮਤਲਬ ਸਿੱਖਣ ਦੀ ਕੋਸ਼ਿਸ਼ ਕਰਦੀ ਹਾਂ ਕਿ ਸੋਣਾ ਨਹੀਂ ਚਾਹੀਦਾ ਫਰੰਟ ਸੀਟ 'ਤੇ।
That's too good, Sara.
ਹਾਂ, ਫਰੰਟ ਸੀਟ 'ਤੇ ਸੋਣਾ ਨਹੀਂ ਚਾਹੀਦਾ, ਤੁਸੀਂ ਬੰਦੇ ਨੂੰ ਡਿਸਟਰਬ ਕਰਦੇ ਹੋ ਜਿਹੜਾ ਨਾਲ ਬੈਠਾ ਹੁੰਦਾ।
ਐਗਜ਼ੈਕਟਲੀ, ਹੈ ਨਾ? ਸੀਰੀਅਸਲੀ, ਮਤਲਬ ਸੀਰੀਅਸਲੀ ਐਕਚੁਅਲ ਦੇ ਵਿੱਚ ਬਚਾਅ ਹੋਇਆ ਬੜੇ ਮੁਸ਼ਕਿਲ।
ਬਹੁਤ ਮੁਸ਼ਕਿਲ, ਬਹੁਤ serious, that was really scary, but ਚਲੋ ਠੀਕ ਆ, ਕੋਈ ਨਾ, ਰੱਬ ਜੀ ਦਾ ਸ਼ੁਕਰ ਹੈ। ਮੈਂ ਬਹੁਤ ਬਲੀਵ ਕਰਦੀ ਹਾਂ ਉਹਨਾਂ 'ਤੇ, ਬਚਾ ਲਿਆ ਉਹਨਾਂ ਨੇ, ਵਧੀਆ ਸੀ।
ਅੱਛਾ ਸਾਰਾ, ਤੁਸੀਂ ਬਹੁਤ ਕਿਊਟ ਹੋ, ਚੁਲਬੁਲੇ ਹੋ, ਨੋਟੀ ਹੋ, ਠੀਕ ਹੈ, ਖੱਪ ਕਰਦੇ ਰਹਿੰਦੇ ਹੋ, ਤੁਹਾਨੂੰ ਲੱਗਦਾ ਕਿ ਲਾਈਫ ਹਾਸੀਆਂ ਖੇਡੀਆਂ ਦੇ ਨਾਲ ਕੱਢਣੀ ਚਾਹੀਦੀ ਹੈ, ਬਹੁਤ ਵਧੀਆ ਹੁੰਦਾ, ਠੀਕ ਹੈ, ਲੇਕਿਨ ਕੋਈ ਇੱਕ ਇਹੋ ਜਿਹਾ ਮੋਮੈਂਟ ਹੈ ਜਿਹੜਾ ਵਾਕਈ ਤੁਹਾਡੀ ਲਾਈਫ ਦੇ ਵਿੱਚ ਫਨੀਐਸਟ ਬਣ ਗਿਆ ਹੋਵੇ ਹੁਣ ਤੱਕ?
ਫਨੀਐਸਟ ਬਣ ਗਿਆ ਹੋਵੇ ਕਿਹੜਾ? ਫਨੀ ਤਾਂ ਐਕਚੁਅਲੀ ਬਹੁਤ ਹੋਏ ਆ। ਓ ਯੈਸ, ਗੁੰਡੇ ਨੰਬਰ 1 ਸ਼ੂਟ ਕਰ ਰਹੇ ਸੀਗੇ ਅਸੀਂ, ਦਿਲਪ੍ਰੀਤ ਦਾ ਜਸ਼ਨ ਨੇ ਕੀਤਾ ਸੀਗਾ।
3 ਦਿਨ ਤੋਂ, 3 ਨਹੀਂ 4 ਦਿਨ ਸ਼ੂਟ ਹੋਇਆ। ਇੱਕ ਪਿੰਕ ਕਲਰ ਦਾ ਸੂਟ ਸੀਗਾ ਮੇਰਾ, ਪਿੰਕ ਕਲਰ ਦਾ ਸੂਟ 4 ਦਿਨ ਪਾਈ ਰੱਖਿਆ ਮੈਂ। ਮੈਂ ਨਾਲ ਹੀ ਸੀਗੀ, ਸੂਟ ਨਹੀਂ ਧੋਤਾ ਹੋਇਆ ਸੀਗਾ। And it was so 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 hot ਅਤੇ ਉਹ ਬਹੁਤ ਜ਼ਿਆਦਾ ਖਰਾਬ ਸੀਗਾ, ਤਾਂ ਉਹ ਸੂਟ ਨਾ ਮੈਮੋਰੇਬਲ ਬਣਾ ਕੇ ਅਸੀਂ ਉੱਥੇ ਟੰਗ ਕੇ ਆਏ ਸੀਗੇ। So that was really funny, ਜਿੱਦਾਂ ਉਹ ਉਹਨੂੰ ਫੋਟੋਆਂ ਲੈ ਰਹੇ ਸੀਗੇ ਉਹ ਸੂਟ ਦੀ, ਕਿਉਂਕਿ ਉਹ ਸੂਟ ਇੰਨਾ ਡਰਟੀ ਹੋ ਚੁੱਕਿਆ ਸੀਗਾ, ਬਟ ਸਟਿਲ ਉਹ ਇੱਕ ਬਹੁਤ ਵੱਡੀ ਚੀਜ਼ ਹੈ। ਅਤੇ ਉਹ ਮੇਰੀ ਨਾ ਦਾਦੀ ਜੀ ਦਾ ਸੂਟ ਸੀਗਾ, ਅਤੇ ਜਦੋਂ ਮੈਂ ਘਰੇ ਦਾਦੀ ਦਾ ਸੂਟ ਕਿੱਥੇ ਮੇਰਾ, ਮੈਂ ਕਿਹਾ ਉਹ ਤਾਂ ਮੈਂ ਛੱਡਿਆ ਹੀ। ਅਤੇ ਦਾਦੀ ਮੇਰੀ ਬਹੁਤ ਬੋਲੀ ਬਾਈ, ਦਾਦੀ ਨੇ ਮੈਨੂੰ ਬਹੁਤ ਬੋਲਿਆ, ਤੁਸੀਂ ਮੇਰੇ ਵਿਆਹ ਦਾ ਸੂਟ ਛੱਡਿਆ ਹੀ ਹੈ, ਤੁਹਾਡੇ ਇਹ ਹੋ ਜੇ ਤੁਹਾਡਾ ਇਹ। ਮੈਂ ਕਿਹਾ ਅੰਮਾ, ਮੈਂ ਕਿਹਾ ਦਾਦੀ ਤੁਸੀਂ ਹੁਣ ਟੀਵੀ 'ਤੇ ਦੇਖੋਗੇ, ਮੈਂ ਨਹੀਂ ਦੇਖਦੀ ਟੀਵੀ 'ਤੇ ਤੁਹਾਡੇ ਸੂਟ ਛੱਡ ਕੇ ਆਈ ਹਾਂ। So that was kind of funny, but ਉਹ suit seriously I still miss that suit. ਮੈਂ ਉੱਥੇ ਭੁੱਲ ਆਈ ਸੀਗੀ, ਪਰ ਕੋਈ ਨਾ, ਉੱਦਾਂ ਦਾ ਮੈਂ ਇੱਕ ਬਣਾ, ਇਹ ਵੀ ਉੱਦਾਂ ਦਾ ਹੀ ਹੈ, ਮੈਂ ਬਣਵਾ ਲਿਆ।
ਕੁਝ ਬਹੁਤ ਐਮਬੈਰਸਿੰਗ ਵੀ ਰਿਹਾ ਕਦੇ?
ਐਮਬੈਰਸਿੰਗ ਵੀ ਹੁੰਦੇ ਹੀ ਰਹਿੰਦੇ ਆ, ਮਤਲਬ ਯੈਸ, ਬਹੁਤ ਵਾਰੀ ਹੋਇਆ ਕਾਫੀ ਕੁਝ, ਬਟ ਯਾਦ ਕਰਨਾ ਥੋੜ੍ਹਾ ਔਖਾ ਹੋ ਜਾਂਦਾ, ਬਟ ਕਾਫੀ।
ਅੱਛਾ, ਸਾਰਾ ਲਾਈਫ ਦੇ ਵਿੱਚ ਅਜਿਹਾ ਕੀ ਹੈ ਜਿਹੜਾ ਸਾਰਾ ਨੂੰ ਸਭ ਤੋਂ ਜ਼ਿਆਦਾ ਕਮਜ਼ੋਰ ਕਰਦਾ ਹੈ, ਇਮੋਸ਼ਨਲ ਕਰਦਾ ਜਾਂ ਸੈਡ ਕਰ ਦਿੰਦਾ ਹੈ?
ਕੁਛ ਵੀ ਨਹੀਂ, ਕੁਛ ਵੀ ਨਹੀਂ। ਮੈਂ ਬਹੁਤ ਜ਼ਿਆਦਾ ਕੋਲਡ ਹਾਰਟ ਪਰਸਨ ਆ, ਮਤਲਬ ਉੱਦਾਂ ਕੋਲਡ ਹਾਰਟ ਨਹੀਂ ਕਿ ਬਸ ਐਵੇਂ ਮੈਨੂੰ ਫਰਕ ਨਹੀਂ ਪੈਂਦਾ, ਨਹੀਂ। ਇੱਕ ਕੁੜੀ ਜੇ ਸਟਰੋਂਗ ਨਹੀਂ ਬਣੂਗੀ ਨਾ, ਜੇ ਉਹਨੂੰ ਇਸ ਚੀਜ਼ ਦਾ ਮਤਲਬ ਨਹੀਂ ਪਤਾ ਕਿ ਇਮੋਸ਼ਨਲ ਹੋਣ ਦੇ ਵਿੱਚ ਅਤੇ ਰੀਅਲ ਹੋਣ 'ਚ ਕੀ ਫਰਕ ਆ, ਉਹ ਸ਼ਾਇਦ ਲਾਈਫ 'ਚ ਅੱਗੇ ਨਹੀਂ ਵੱਧ ਸਕਦੀ। ਤੁਹਾਡੀ ਕਮਜ਼ੋਰੀ ਜੇ ਹੋਵੇ ਤਾਂ ਤੁਸੀਂ ਆਪ ਹੋਣੇ ਚਾਹੀਦੇ ਹੋ। ਇਸ ਤੋਂ ਇਲਾਵਾ ਮਾਂ ਬਾਪ, ਰਿਲੇਟਿਵ, ਖਾਣਾ ਪੀਣਾ, ਕੈਮਰਾ, ਸੋਨਾ, ਪਿਆਰ ਮੁਹੱਬਤ, ਆਸ਼ਕੀ, ਕਿਤਾਬਾਂ, ਕੁਛ ਵੀ ABCD, ਕੋਈ ਵੀ ਚੀਜ਼ ਤੁਹਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹੀ ਨਾ ਹੋਵੇ ਜਿਹੜੀ ਤੁਹਾਨੂੰ ਕਮਜ਼ੋਰ ਕਰੇ। ਇੱਕ ਵਾਰੀ ਆਪਦੇ ਆਪ ਆਪ ਜਾਓ, ਆਪਦੇ ਆਪ ਨੂੰ ਸ਼ੀਸ਼ੇ 'ਚ ਦੇਖੋ ਅਤੇ ਕਹੋ ਵਾਈ, ਤੇਰੇ ਕੋਲ ਸਾਰਾ ਉਹ ਚੀਜ਼ ਹੈਗਾ ਜਿਹੜਾ ਕਿ ਕਟਰੀਨਾ ਕੈਫ ਕੋਲ ਆ, ਠੀਕ ਹੈ। ਆਪਦੇ ਆਪ ਨੂੰ ਮਿਹਨਤ ਕਰੋਗੇ ਤਾਂ ਤੁਸੀਂ ਕੁਛ ਵੀ ਕਰ ਸਕਦੇ ਹੋ। ਮੈਨੂੰ ਬਹੁਤ ਕੁੜੀਆਂ ਦੇ ਮੈਸੇਜ ਆਉਂਦੇ ਹੁੰਦੇ ਆ ਇੰਸਟਾਗ੍ਰਾਮ 'ਤੇ, ਅਤੇ ਮੈਂ ਬਹੁਤ ਐਪਰੀਸ਼ੀਏਟ ਕਰਦੀ ਹਾਂ ਕਿ ਤੁਸੀਂ ਮੈਨੂੰ ਮੈਸੇਜ ਕਰਦੇ ਹੋ। ਅਤੇ ਉਹ ਕਹਿੰਦੇ ਕੀ ਹੁੰਦੇ ਆ ਕਿ ਮੈਂ ਨਾ ਮਾਡਲ ਬਣਨਾ ਚਾਹੁੰਦੀ ਹਾਂ ਅਤੇ ਬਟ ਮੇਰੇ ਪੇਰੈਂਟਸ ਨਾ ਬਣਨ ਨਹੀਂ ਦਿੰਦੇ। ਮੈਂ ਕਿਹਾ ਮਾਡਲ ਕੋਈ ਬਣ ਨਹੀਂ ਸਕਦਾ, ਮਤਲਬ ਮਾਡਲ ਬਣਨ ਦੀ ਚੀਜ਼ ਨਹੀਂ ਆ, ਇਹ ਤੁਹਾਡੇ ਅੰਦਰ ਹੁੰਦੀ ਚੀਜ਼ ਕਿ ਇਸ ਚੀਜ਼ ਨਾਲ ਮੈਨੂੰ ਪਿਆਰ ਹੈ ਜਾਂ ਇਸ ਤਰੀਕੇ ਨਾਲ ਮੈਂ ਚੱਲ ਸਕਦੀ ਹਾਂ, ਜਾਂ ਰੱਬ ਨੇ ਇਹ ਨਹੀਂ ਜ਼ਰੂਰੀ ਕਿ ਤੁਸੀਂ ਬਹੁਤ ਸੋਹਣੇ ਹੋ। ਕਈ ਕਹਿੰਦੇ ਮੈਂ ਬਹੁਤ ਮੋਟੀ ਹਾਂ, ਮੈਂ ਕੀ ਕਰਾਂ, ਫਿਰ ਕੀ ਹੋਇਆ, ਪਲੱਸ ਸਾਈਜ਼ ਮਾਡਲ ਨਹੀਂ ਹੁੰਦੀਆਂ. ਉਹ ਕਈ ਕਹਿੰਦੇ ਮੇਰੇ ਇਹ ਆ, ਮੇਰੇ ਉਹ ਆ। ਹੁਣ ਮੇਰੇ ਫੇਵਰੇਟ ਜਿਹੜੇ ਮਤਲਬ ਜੋ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਨਾਮ ਹੈ ਉਹਨਾਂ ਦਾ, ਨਵਾਜ਼ੁਦੀਨ ਸਿੱਦੀਕੀ, ਠੀਕ ਹੈ। He is not handsome, He is not tall. Salman Khan is not tall. Shah Rukh Khan is not tall. He is not that like that. Acting skill ਹੈ ਉਹਨਾਂ ਕੋਲੇ। ਤੇ ਤੁਸੀਂ ਕੁਝ ਕੁਝ ਚੀਜ਼ ਬਣ ਨਹੀਂ ਸਕਦੇ, ਹਰ ਚੀਜ਼ ਵਾਸਤੇ ਮਿਹਨਤ ਲੱਗਦੀ ਆ। ਆਪਦੇ ਆਪ 'ਤੇ ਸਟਾਰਟ ਤਾਂ ਕਰੋ। ਕਹਿੰਦੇ ਵਟ ਕਹਿੰਦੇ ਨਾ, ਜਿਹੜੀ ਚੀਜ਼ ਨੂੰ ਤੁਸੀਂ ਚਾਹੁੰਦੇ ਹੋ, ਉਹ ਤੁਹਾਨੂੰ ਚਾਹੁੰਦੀ ਆ। ਇੱਕ ਵਾਰ ਸ਼ੁਰੂਆਤ ਤਾਂ ਕਰੋ, ਉਹ ਚੀਜ਼ ਅਲਟੀਮੇਟਲੀ ਤੁਹਾਨੂੰ ਸੀਰੀਅਸਲੀ ਮਿਲ ਜਾਂਦੀ ਹੈ। ਮੇਰਾ ਪਰਸਨਲ ਬਲੀਵ ਆ, ਮੈਂ ਤਾਂ ਇਹ ਨਹੀਂ ਕਹਿੰਦੀ, ਮੈंने ਬਲੀਵ ਹੈ, ਇਹ ਇੱਕ ਅਜਮਾਈਆਂ ਹੋਈਆਂ ਚੀਜ਼ਾਂ ਨੇ, ਇਹ ਸੱਚੇ ਐਕਸਪੀਰੀਐਂਸਿਸ ਨੇਗੇ ਕਿ ਜਦੋਂ ਤੁਸੀਂ ਚਾਹੁੰਦੇ ਹੋ ਨਾ, ਹੁਣ ਜੇ ਮੈਂ ਅੱਜ ਮੇਰਾ ਜੀਅ ਕਰਦਾ ਨਾ, ਤੁਸੀਂ ਵੀ ਕਦੇ ਨੋਟ ਕਰ ਲਿਓ ਇਹ, ਤੁਸੀਂ ਵੀ ਕਰਿਓ ਕਦੇ ਨੋਟ, ਜੇ ਤੁਹਾਡਾ ਜੀਅ ਕਰਦਾ ਨਾ ਕਿ ਸਵੇਰੇ ਉੱਠ ਕੇ ਕਿ ਯਾਰ ਅੱਜ ਤਾਂ ਮੈਂ ਨਾ ਸੀਰੀਅਸਲੀ ਮੈਂ ਗੋਲ ਗੱਪੇ ਖਾਣੇ ਆ, ਤੁਸੀਂ ਸ਼ਾਮ ਤੱਕ ਗੋਲ ਗੱਪੇ ਖਾ ਸਕਦੇ ਹੋ, ਤੁਸੀਂ ਖਾਓਗੇ, ਠੀਕ ਆ। ਜੇ ਤੁਹਾਡਾ ਸੱਚੀ ਦਿਲ ਆ, ਸੱਚੀ ਦਿਲ ਆ, ਤਾਂ ਫਿਰ ਗੋਲ ਗੱਪੇ ਅਤੇ ਮਾਡਲ ਬਣਨ 'ਚ ਇੰਨਾ ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਠੀਕ ਹੈ।
ਵਾਓ। ਅੱਛਾ ਸਾਰਾ, ਲਾਈਫ ਦੇ ਵਿੱਚ ਸਭ ਤੋਂ ਕ੍ਰੇਜ਼ੀਐਸਟ ਕੰਮ ਕਿਹੜਾ ਜਿਹੜਾ ਸਾਰਾ ਨੇ ਕੀਤਾ?
ਕ੍ਰੇਜ਼ੀਐਸਟ, ਮੇਰੇ ਸਿਰ 'ਤੇ ਛਿਪਕਲੀ ਡਿੱਗੀ ਸੀ ਕਿ ਮੈਨੂੰ ਹਟਾਇਆ ਸੀ। ਓਏ ਹੋਏ ਹੋਏ, ਮੈਨੂੰ ਬਹੁਤ ਡਰ ਲੱਗਦਾ ਛਿਪਕਲੀ ਤੋਂ। ਇੱਕ ਵਾਰ ਮੈਂ ਮੇਰੇ ਇੱਥੇ ਡਿੱਗੀ ਸੀਗੀ, ਓਹੋ, ਮਤਲਬ ਮੈਂ ਜੇ ਛਿਪਕਲੀ ਬਾਰੇ ਸੋਚਾਂ ਨਾ, ਮੈਨੂੰ ਕੁਛ ਹੋ ਜਾਂਦਾ ਹੈ। ਮੇਰੇ ਸੱਚੀ ਮੇਰਾ ਇੱਕ ਡਰ ਆ ਛਿਪਕਲੀ, ਇਮੋਸ਼ਨਲੀ ਕਮਜ਼ੋਰ ਨਹੀਂ ਕਰਦੀ, ਬਟ ਮੈਨੂੰ ਕੁਛ ਫੀਲ ਹੁੰਦਾ। I am very scared of ਛਿਪਕਲੀਆਂ, ਬਹੁਤ ਜ਼ਿਆਦਾ।
Scary feeling.
ਤੇ ਮੇਰੀ ਡਿੱਗੀ ਸੀਗੀ, ਇਹ ਮੈਂ ਸਭ ਤੋਂ ਜ਼ਿਆਦਾ ਹਿੰਮਤ ਦਾ ਕੰਮ ਕੀਤਾ ਸੀ। ਆਮ ਨਾਟ ਕਿਡਿੰਗ, ਸੀਰੀਅਸਲੀ ਮੇਰੇ ਵਾਸਤੇ ਬਹੁਤ ਹਿੰਮਤ ਦਾ ਕੰਮ ਹੈ ਇੱਕ ਛਿਪਕਲੀ ਨੂੰ ਇੱਦਾਂ ਹਟਾਉਣਾ, ਬਹੁਤ ਵੱਡੀ ਗੱਲ ਆ ਮੇਰੇ ਵਾਸਤੇ।
ਸਾਰਾ, ਐਡਿਕਸ਼ਨ ਕਿਸ ਚੀਜ਼ ਦੀ ਲਾਈਫ ਦੇ ਵਿੱਚ ਸਭ ਤੋਂ ਜ਼ਿਆਦਾ?
ਕੰਮ ਦੀ, ਕੈਮਰੇ ਦੀ, ਕੰਮ ਦੀ, ਸਿੰਗਿੰਗ ਦੀ। ਅਤੇ ਐਡਿਕਸ਼ਨ ਅੱਜ ਕੱਲ੍ਹ ਮੈਨੂੰ ਬਹੁਤ ਜ਼ਿਆਦਾ ਪਾਈ ਹੋਈ ਆ ਤੁਹਾਡੇ ਪਿਆਰ ਦੀ। ਸੀਰੀਅਸਲੀ, ਜਿਹੜੇ ਇੰਸਟਾਗ੍ਰਾਮ 'ਤੇ ਸਵੇਰੇ ਉੱਠ ਕੇ ਅੱਖਾਂ ਨਹੀਂ ਖੁੱਲ੍ਹਦੀਆਂ, ਫਿਰ ਵੀ ਐਂ ਜੇ ਕਰਕੇ।